ਚਲ ਆ ਦੀਵੇ ਜੇ ਲਿਜਾਨੀ ਆ, ਲਿਜਾ ਕੇ ਅਮਨ ਨੂੰ ਕਹਿਣੀ ਹੈ ਕਿ ਦੀਵੇ ਭਿਉਂ ਦੂਗੀ। ਪਤਾ ਨੀ ਕੀ ਕਰੀ ਜਾਂਦੀ ਹੈਗੀ, ਸਾਰਾ ਦਿਨ ਜੁੜ ਜੁੜ ਕਰੀ ਜਾਂਦੀ ਹੈ, ਨਾ ਤਾਂ ਕੋਈ ਕੰਮ ਨੂੰ ਹੱਥ ਪਾਉਂਦੀ ਹੈ, ਨਾ ਲੈਣਾ ਦੇਣਾ। ਲੈ ਆਹ ਬੈਠੀ ਹੈ ਸਾਹਮਣੇ ਅਮਨ।
ਹਾਂ ਬੇਬੇ।
ਤੇ ਬੈਠੀ ਹੈ, ਕੰਮ ਨਿਬੇੜ ਲਿਆ?
ਹਾਂ ਬੇਬੇ, ਮੈਂ ਕੰਮ ਕਰਕੇ ਸਾਰਾ ਹੁਣ ਬੈਠੀ ਸੀਗੀ। ਦੀਵੇ ਲੈ ਕੇ
ਲੈ ਫੜਾ ਦੀਵੇ ਭਿਉਂ ਲਾ ਭਾਈ, ਬੈਠ ਨਾ।
ਭਿਉਂ ਲੈਣੀ ਹੈ ਬੇਬੇ।
ਖੜੀ ਹੋ ਫਿਰ ਹੁਣ, ਬੈਠੀ ਬੈਠੀ ਕੀ ਕਰਦੀ ਹੈ?
ਹੁਣ ਹੁੰਨੀ ਆ ਬੇਬੇ, ਬਹਿ ਜਾ ਕੋਈ ਨਾ।
ਮੈਂ ਤਾਂ ਬਹਿ ਜਾਂਦੀ ਹੈਗੀ ਤੇ ਤੂੰ ਆਪਣਾ ਕੋਈ ਕੰਮ ਕਰ ਨਿਬੇੜ ਲਾ।
ਮੈਂ ਸਾਰਾ ਕੰਮ ਕਰਤਾ ਬੇਬੇ, ਸਬਜ਼ੀ ਵੀ ਕੱਟ ਕੇ ਰੱਖਤੀ ਗੋਭੀ ਦੀ ਤੇ ਸਾਰਾ ਕੁਛ ਮੈਂ ਆਟਾ ਗੁੰਨ ਕੇ ਰੱਖਤਾ ਬਸ।
ਤੇ ਉਹ ਤੇਰੇ ਮਾਮੇ ਨੇ ਆਉਣਾ ਅੱਜ ਦੀਵਾਲੀ ਦੇਣ।
ਹੁਣੀ ਆਉਣਗੇ?
ਆਂਦਾ ਤਾਂ ਸੀਗਾ ਭਾਈ, ਦੁਪਹਿਰ ਨੂੰ ਆ ਜਾਊਗਾ।
ਠੀਕ ਆ ਬੇਬੇ, ਕੋਈ ਗੱਲ ਨਹੀਂ, ਮੈਂ ਸਬਜ਼ੀ ਦੀ ਸਾਰੀ ਤਿਆਰੀ ਕਰਕੇ ਰੱਖੀ ਪਈ ਆ।
ਤੇ ਕੋਈ ਲੀੜਾ ਕੱਪੜਾ ਜਿਹੜਾ ਹੈਗਾ ਧੋ ਧੂ ਲੈਂਦੀ।
ਹਾਂ, ਕੇਰਾਂ ਤਾਂ ਮੈਂ ਧੋਤੇ ਸਾਰੇ, ਜਿਹੜੇ ਬਾਕੀ ਨਹਾ ਕੇ ਹੁਣ ਲਾਹਾਂਗੇ ਉਹ ਰਹਿ ਜਾਣਗੇ ਧੋਣ ਵਾਲੇ।
ਤੇ ਦਾਲ ਪਾਣੀ ਤਿਆਰ ਕਰਿਆ ਪਿਆ?
ਹਾਂ, ਸਾਰਾ ਕੁਝ ਤਿਆਰ ਕਰਿਆ ਪਿਆ ਹੈਗਾ।
ਠੀਕ ਹੈ, ਤੇ ਉਹ ਸੇਵੀਆਂ ਸੂਵੀਆਂ ਵੀ ਬਣਾ ਲਈ।
ਸੇਵੀਆਂ ਬਣਾਉਣੀਆਂ?
ਤੇ ਹੋਰ ਹੁਣ ਕਿਹੜਾ ਰੁੱਖੀ ਰੋਟੀ ਦੇਵੇਂਗੀ ਤੇਰੇ ਮਾਮੇ ਨੂੰ, ਤੈਨੂੰ ਨੀ ਪਤਾ।
ਠੀਕ ਆ ਬੇਬੇ, ਬਣਾ ਲੈਣੀ ਆ ਸੇਵੀਆਂ ਵੀ।
ਤੇ ਹੋਰ ਸੇਵੀਆਂ ਬਣਾ ਲੈ, ਨਹੀਂ ਤਾਂ ਤੇ ਨਾਲੇ ਚਾਹ ਪਾਣੀ ਚੱਜ ਦਾ, ਦੁੱਧ 'ਚ ਪੱਤੀ ਪਾ ਦੀ। ਤੇਰੇ ਮਾਮੇ ਨੂੰ ਕਿਹੜਾ ਰੋਜ਼ ਆਉਣਾ ਹੈਗਾ, ਦੀਵਾਲੀ ਲੈ ਕੇ ਆਊਗਾ।
ਠੀਕ ਆ ਬੇਬੇ, ਦੁੱਧ 'ਚ ਪੱਤੀ ਪਾ ਦੂੰਗੀ। ਤੇ ਨਾਲੇ ਦੁੱਧ ਹੋਰ ਲਿਆਇਓ, ਥੋੜਾ ਨਾ ਰਹਿ ਜੇ ਕਿਤੇ।
ਤੇ ਤੇਰੇ ਪੇ ਨਾ ਕੋਈ ਨਾ, ਦੁੱਧ ਤਾਂ ਮੈਂ ਲਿਆ ਦੂੰਗੀ, ਜਿੰਨਾ ਆਖੇਂਗੀ ਦੁੱਧ ਤਾਂ ਓਨਾ ਲਿਆ ਦੂੰਗੀ।
ਠੀਕ ਆ ਬੇਬੇ।
ਤੇ ਉਹ ਤੇਰੇ ਪੇਕਿਆਂ ਨੇ ਨੀ ਆਉਣਾ ਕੁੜੇ ਦੀਵਾਲੀ ਦੇਣ?
ਉਹ ਸ਼ਾਇਦ ਮੈਨੂੰ ਲੱਗਦਾ ਕੱਲ ਨੂੰ ਆਉਣਗੇ ਬੇਬੇ।
ਕਿ ਫੋਨ ਫੋਨ ਆਇਆ ਸੀ?
ਹਾਂ, ਫੋਨ ਤਾਂ ਕਰਿਆ ਸੀ ਮੇਰੀ ਭਰਜਾਈ ਨੇ, ਕਹਿੰਦੀ ਅੱਜ ਤਾਂ ਆਇਆ ਨਹੀਂ ਜਾਣਾ, ਵੀਰੇ ਨੂੰ ਕੰਮ ਹੋ ਗਿਆ। ਪਹਿਲਾਂ ਤਾਂ ਉਹਨਾਂ ਨੇ ਅੱਜ ਹੀ ਆਉਣਾ ਸੀਗਾ।
ਅੱਛਾ।
ਤੇ ਫਿਰ ਤਾਂ ਕਰਕੇ ਅੱਜ ਉਹਨਾਂ ਨੇ ਕੈਂਸਲ ਕਰਤਾ, ਉਹ ਕੱਲ ਨੂੰ ਆਉਣਗੇ ਹੁਣ।
ਕੁਛ ਤਾਂ ਭੈਣੇ ਉਹ ਰੋਜ਼ ਆਏ ਸਾਲ ਨਾ ਇਹੀ ਕੁਛ ਕਰਦੇ ਹੁੰਦੇ ਹੈਗੇ। ਮੇਰੇ ਪੇਕੇ ਤਾਂ ਪਹਿਲਾਂ ਆ ਜਾਂਦੇ ਨੇ।
ਦੇਖੀ ਬੇਬੇ, ਤੂੰ ਐਂ ਕਾਹਤੋਂ ਲੱਗ ਜਾਂਦੀ ਹੈ? ਕੋਈ ਮਜਬੂਰੀ ਵੀ ਹੋ ਜਾਂਦੀ ਹੈ, ਸੌ ਘਰ 'ਚ ਕੰਮ ਹੁੰਦੇ ਹੈਗੇ।
ਕੁੜੇ ਪੁੱਤ, ਆਏ ਸਾਲ ਤਾਂ ਨਹੀਂ ਮਜਬੂਰੀ ਹੁੰਦੀ ਵੀ ਆਏ ਸਾਲ ਮਜਬੂਰੀ ਹੁੰਦੀ ਉਹਨੂੰ ਤਾਂ ਆਏ ਸਾਲ ਮਜਬੂਰੀ ਹੋ ਜਾਂਦੀ ਹੈ। ਤੇ ਹੁਣ ਤੇਰੇ ਮਾਮੇ ਨੇ ਵੇਖ ਕਦੇ ਨਹੀਂ ਦੀਵਾਲੀ ਉਹ ਕਰੀ।
ਬੇਬੇ, ਫਿਰ ਮਾਮਾ ਤਾਂ ਵਿਚਾਰਾ ਇੱਕ ਕੰਮ ਤੇ ਹੈਗਾ, ਹੁਣ ਉਹਦੇ ਤਾਂ ਮੁੰਡੇ ਹੈਗੇ ਆ ਕੰਮ ਵਾਲੇ, ਮੇਰੇ ਭਰਾ ਨੂੰ ਆਪ ਹੀ ਸਾਰੇ ਪਾਸੇ ਕੰਮ ਤੇ ਜਾਣਾ ਪੈਂਦਾ ਗਾ।
ਨਹੀਂ ਕੰਮ ਤੇ ਤਾਂ ਜਾਣਾ ਪੈਂਦਾ, ਤੇ ਫਿਰ ਐਂ ਤਾਂ ਪਤਾ ਹੈ ਭਰਾ ਨੂੰ ਵੀ ਭੈਣ ਨੂੰ ਦੀਵਾਲੀ ਦੇ ਕੇ ਜਾਣੀ ਹੈਗੀ।
ਕੋਈ ਨਾ ਬੇਬੇ, ਅਜੇ ਦੀਵਾਲੀ ਤੇ 4-5 ਦਿਨ ਪਏ ਹੈਗੇ, ਕੋਈ ਗੱਲ ਨਹੀਂ, ਆ ਜਾਣਗੇ। ਆਉਣਗੇ ਤਾਂ ਹੈਗੇ, ਜਦੋਂ ਹਰ ਸਾਲ ਹੀ ਆਉਂਦੇ ਹੈਗੇ।
ਕੁੜੇ ਵੀਰ, ਆਏ ਸਾਲ ਉਹ ਲੇਟ ਆਉਂਦੇ ਨੇ, ਮੈਂ ਇਹਨੂੰ ਆਂਢਣਾ ਗੁਆਂਢਣਾ ਕਹਿ ਦਿੰਦੀਆਂ ਹੈਗੀਆਂ, ਲੈ ਤੁਹਾਡੀ ਬਹੂ ਦਾ ਤਾਂ ਹਜੇ ਨੀ ਵੇਖੀ ਦੀਵਾਲੀ ਲੈ ਕੇ ਆਏ, ਤੇ ਮੈਂ ਲੈ ਲੈ ਕੇ ਖਾ ਲਈਆਂ ਦੀਵਾਲੀਆਂ, ਲੋਕ ਵੰਡੀ ਵੀ ਜਾਂਦੇ ਨੇਗੇ।
ਹੁਣ ਬੇਬੇ ਫਿਰ ਲੋਕਾਂ ਬੰਨੀ ਤਾਂ ਨੀ ਦੇਖਣਾ, ਆਪਾਂ ਆਪਦੇ ਘਰ ਬੰਨੀ ਵੀ ਦੇਖਣਾ ਪੈਂਦਾ ਗਾ, ਲੋਕਾਂ ਦੀਆਂ ਤਾਂ ਨਹੀਂ ਸੁਣਨੀਆਂ ਹੈਗੀਆਂ।
ਪੁੱਤ, ਲੋਕਾਂ ਦੀਆਂ ਤਾਂ ਨਹੀਂ ਸੁਣਨੀਆਂ, ਤੇ ਫਿਰ ਹੁਣ ਲੋਕ ਜਦੋਂ ਲੈ ਕੇ ਆ ਜਾਂਦੀਆਂ, ਅਗਲੀਆਂ ਕਹਿ ਜਾਂਦੀਆਂ ਹੈਗੀਆਂ, ਲੈ ਭੈਣੇ ਸਾਡੀ ਬਹੂ ਦੇ ਪੇਕਿਆਂ ਦੀ ਦੀਵਾਲੀ ਆਈ ਹੈ। ਲੈ ਭੈਣੇ ਮੈਂ ਆਏ ਸਾਲ ਆਪਦੇ ਪੇਕਿਆਂ ਦੀ ਦਿੰਦੀ ਵੰਡਦੀ ਹਾਂ, ਹਜੇ ਬੁੜੀ ਹੋ ਗਈ, ਹਜੇ ਦੀਵਾਲੀਆਂ ਮੈਂ ਆਪਦੇ ਪੇਕਿਆਂ ਦੀਆਂ ਵੰਡਦੀ ਫਿਰਦੀ ਹਾਂ।
ਕੋਈ ਨਾ ਬੇਬੇ, ਦੀਵਾਲੀ ਤਾਂ ਫਿਰ ਦੇ ਕੇ ਜਾਣਗੇ, ਫਿਰ ਕਿਹੜਾ ਦੀਵਾਲੀ ਬੇਹੀ ਹੋ ਜੂਗੀ ਜੇ ਬਾਅਦ ਚ ਆ ਜਾਣਗੇ।
ਨੀ ਕਿਹੜੀ ਦੀਵਾਲੀ ਦਿੰਦੇ ਨੇ ਉਹ? ਉਹ ਸੜੇ ਜਿਹੇ ਵੇਖੀ ਨਾਲ ਉਹੀ ਕਰ ਘਰੇ ਆਟਾ ਤਾਂ ਮੇਰੇ ਘਰੇ ਵੀ ਬਥੇਰਾ ਹੈਗਾ, ਆਟੇ ਦੀਆਂ ਮੱਠੀਆਂ ਲਿਆਉਂਦੇ ਤੇ ਬਿਸਕੁਟ ਲਿਆਉਂਦੇ ਹੈਗੇ।
ਫਿਰ ਬੇਬੇ ਹੁਣ ਜੇ ਆਏ ਮੇਰੇ ਪੇਕਿਆਂ ਤੋਂ ਸਰਦਾ ਦੇ ਕੇ ਤਾਂ ਜਾਂਦੇ ਆ, ਖਾਲੀ ਹੱਥ ਤਾਂ ਨਹੀਂ ਆਉਂਦੇ ਹੈਗੇ ਗੇ।
ਕੁੜੇ ਵੀਰ, ਖਾਲੀ ਤਾਂ ਨਹੀਂ ਆਉਂਦੇ ਕੋਈ ਨਾ ਹੋ ਕੋਈ ਕਦੇ ਲੀੜਾ ਤੇ ਨਾ ਤਾਂ ਤੇਰਾ ਸੂਟ ਕਦੇ ਚੱਜ ਦਾ ਲਿਆਂਦਾ, ਨਾ ਕਦੇ ਮੇਰਾ ਲਿਆਂਦਾ। ਘਰੋਂ ਪਈ ਤੇਰੀ ਭਰਜਾਈ ਪੇਟੀ ਚੋਂ ਚੱਕ ਕੇ ਲਿਆਉਂਦੀ ਐ।
ਕੋਈ ਨਾ ਬੇਬੇ, ਮੇਰੇ ਪੇਕੇ ਤਾਂ ਜਿਹੇ ਜਿਹਾ ਸਰਦਾ ਉਹ ਕਰ ਹੀ ਜਾਂਦੇ ਹੈਗੇ।
ਐਂ ਕਿਵੇਂ ਕਰ ਜਾਂਦੇ ਆ ਭੈਣੇ? ਐਤਕੀ ਤਾਂ ਉਹਨੂੰ ਐਂ ਕਹਿੰਦੀ, ਜਿਹੜੇ ਦੀਵਾਲੀ ਤੇ ਲੀੜੇ ਲੈ ਕੇ ਕੋਈ ਚੱਜ ਦੇ ਲੈ ਕੇ ਆਵੇ ਤੇਰੀ ਭਰਜਾਈ।
ਠੀਕ ਆ ਬੇਬੇ, ਕੋਈ ਗੱਲ ਨਹੀਂ।
ਹਾਂ, ਉਹ ਕੁੱਤਿਆਂ ਦਾ ਕੱਫਣ ਜਾਂ ਮੈਂ ਨਹੀਂ ਪਾਉਣਾ, ਮੈਂ ਤੈਨੂੰ ਦੱਸਾਂ, ਫੇਰ ਨਾ ਕਹੀ ਵੀ ਮੈਨੂੰ ਵੀ ਉਹ ਮੇਰੀ ਸੱਸ ਬੋਲਦੀ ਐ। ਤੇ ਨਾਲੇ ਭੈਣੇ ਮਠਿਆਈ ਕਹੀ ਤੇਰੀ ਮਾਂ ਭਰਜਾਈ ਨੂੰ ਵੀ ਐਤਕੀ ਮਠਿਆਈ ਦੇ ਡੱਬੇ ਆਉਣੇ ਚਾਹੀਦੇ ਨੇ, ਨਾਲੇ ਘਰੋਂ ਕੱਢ ਕੇ ਖੋਆ ਲੈ ਕੇ ਆਵੇ ਤੁਹਾਡੇ।
ਨਹੀਂ ਹੱਦ ਕਰਤੀ, ਮੈਨੂੰ ਸੁਣਾਉਣ ਬਹਿ ਜਾਂਦੀ ਆ ਵੀ ਦੱਸ ਆ ਜਾਣਗੇ ਫਿਰ ਕੀ ਹੁੰਦਾ, ਲੇਟ ਤਾਂ ਚੱਲ ਇੱਕ ਅੱਧਾ ਦਿਨ ਹੋ ਹੀ ਜਾਂਦੇ ਹੈਗੇ। ਫੋਨ ਲਾ ਕੇ ਦੱਸਦੀ ਆ ਮੈਂ ਭਾਬੀ ਨੂੰ ਸਾਰਾ ਕੁਝ। ਇੱਕ ਭਾਬੀ ਕਿਹੜਾ ਛੇਤੀ ਫੋਨ ਚੱਕ ਲੂੰ। Hello Hello,
hello. ਹਾਂ ਬਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂ ਭਾਬੀ ਵਧੀਆ, ਤੁਸੀਂ ਦੱਸੋ?
ਹਾਂ ਬਈ, ਠੀਕ ਹੈ, ਵਧੀਆ। ਹੋਰ ਅਮਨ, ਠੀਕ ਨੇ ਸਾਰੇ?
ਹਾਂ ਭਾਬੀ ਬਸ ਵਧੀਆ।
ਕੀ ਬਣਾ ਰਹੇ ਸੀ?
ਕੁਛ ਨਹੀਂ ਭਾਬੀ, ਅੱਜ ਸੱਸ ਦੀਆਂ ਗਾਲਾਂ ਖਾਈ ਜਾਂਦੀ ਸੀ।
ਕਿਉਂ, ਕੀ ਗੱਲ ਹੋ ਗਈ?
ਮੇਰੀ ਗੱਲ ਸੁਣੋ ਭਾਬੀ, ਪਹਿਲਾਂ ਮੈਨੂੰ ਇਹ ਦੱਸ ਤੁਸੀਂ ਕਦੋਂ ਆਉਂਗੇ?
ਅਸੀਂ ਅੱਜ ਆਉਣੇ ਆ ਤੇਰੇ ਕੋਲੇ। ਮੈਂ ਕੱਲ ਤੈਨੂੰ ਫੋਨ ਲਾਉਣ ਹੀ ਲੱਗੀ ਸੀ, ਫਿਰ ਮੈਂ ਕਿਹਾ ਚੱਲ ਫਿਰ ਰੋਟੀ ਸਬਜ਼ੀ ਤਾਂ ਬਣਾਉਣ ਲੱਗ ਜਾਂਦੀ ਆ ਉਹ, ਅਸੀਂ ਬਾਹਲਾ ਟਾਈਮ ਤਾਂ ਖੜਦੇ ਨਹੀਂਗੇ। ਮੈਂ ਕਿਹਾ ਚੱਲ ਮੈਂ ਫੋਨ ਕਰਦੀ ਨਹੀਂ ਹੈਗੀ, ਤੁਰਨ ਵੇਲੇ ਦੱਸੂਗੀ।
ਠੀਕ
ਫਿਰ ਮੈਂ ਭੱਜੀ ਫਿਰਦੀ ਰਹਿੰਦੀ ਆ ਪਹਿਲਾਂ ਹੀ।
ਠੀਕ ਆ, ਪੱਕਾ ਆਉਂਗੇ ਨਾ ਭਾਬੀ?
ਹਾਂ ਹਾਂ, ਲੈ ਹੁਣ ਆਉਣੇ ਆ ਬਈ ਅਸੀਂ। ਮੈਂ ਤਾਂ ਮਨਜੀਤ ਨੂੰ ਉਡੀਕਦੀ ਸੀਗੀ, ਤੇਰੇ ਭਰਾ ਨੂੰ।
ਠੀਕ ਆ।
ਉਹ ਇੱਧਰ ਖੇਤ 'ਚ ਗਏ ਹੋਏ ਸੀਗੇ, ਬਾਹਰ ਝੋਨਾ ਜਿਹਾ ਬਣਾਉਂਦੇ ਸੀਗੇ।
ਠੀਕ ਆ। ਠੀਕ ਆ, ਠੀਕ ਆ ਭਾਬੀ। ਮੈਂ ਇੱਥੇ ਕਿਤੇ ਗਲੀ 'ਚ ਦੀਵੇ ਲੈਣ ਗਈ ਹੋਣੀ ਮੇਰੀ ਸੱਸ, ਤੇ ਆਉਣ ਸਾਰ ਭਖੀ ਭਖਾਈ ਆਈ, ਤੇਰੇ ਪੇਕੇ ਤਾਂ ਲੇਟ ਆਉਂਦੇ ਆ, ਤੇਰੀ ਦੀਵਾਲੀ ਤਾਂ ਆਉਂਦੀ ਨਹੀਂ ਹੈਗੀ ਕਿ ਜਿਹੜੀ ਮੈਨੂੰ ਦੀਵਾਲੀ ਆਉਂਦੀ ਆ ਉਹੀ ਮੈਂ ਵੰਡ ਕੇ ਆਉਣੀ ਆ, ਲੋਕਾਂ ਦੀਆਂ ਦੀਵਾਲੀਆਂ ਤਾਂ ਖਾ ਲੈਂਦੇ ਆ ਤੇ ਉਹ ਤਾਂ ਆਈ ਵਾਰ ਐਂ ਕਰਦੇ ਆ।
ਅੱਛਾ।
ਮੈਂ ਕਿਹਾ ਚੱਲ ਫਿਰ ਕੀ ਹੋ ਗਿਆ, ਕੀ ਪਤਾ।
ਕਿਉਂ? ਨਹੀਂ, ਅਸੀਂ ਕਦੋਂ ਨਹੀਂ ਆਏ, ਅਸੀਂ ਦੀਵਾਲੀ ਲੈ ਕੇ ਆਏ ਦੱਸੀ ਮਾਸੀ।
ਮੈਂ ਹੀ ਤਾਂ ਕਿਹਾ ਸੀ ਵੀ ਹਰ ਸਾਲ ਤਾਂ ਆਉਂਦੇ ਆ, ਫਿਰ ਕੀ ਹੁੰਦਾ, ਚੱਲ ਜੇ ਇੱਕ ਦਿਨ ਲੇਟ ਹੋ ਜਾਂਦੇ ਹੈਗੇ ਫਿਰ ਕਿਹੜਾ ਦੀਵਾਲੀ ਬੇਹੀ ਹੋ ਜਾਂਦੀ ਹੈਗੀ, ਚੱਲ ਆਉਂਦੇ ਤਾਂ ਹੈਗੇ ਆ ਆਏ ਸਾਲ। ਕਹਿੰਦੀ ਫਿਰ
ਲੇਟ ਕਦੋਂ ਆਵਾਂ ਨਾ, ਲੇਟ ਕਿਉਂ ਹੋਇਆ? ਦਿਨ ਦੇ ਦਿਨ ਤਾਂ ਅਸੀਂ ਦੀਵਾਲੀ ਲੈ ਕੇ ਆਉਂਦੇ ਹੁੰਦੇ ਹਾਂ ਤੇਰੇ ਕੋਲੇ, ਹਨਾ?
ਉਹੀ ਤਾਂ ਗੱਲ ਆ ਭਾਬੀ, ਉਹੀ ਤਾਂ ਗੱਲ ਆ।
ਤੇ ਇੱਕ ਦਿਨ ਹੀ ਲੇਟ ਹੋਏ ਸੀਗੇ, ਉਹ ਵੀ ਭਾਈ ਹੁਣ ਉਦੋਂ ਉਹ ਤਾਂ ਕਿਸੇ ਦੇ ਸਾਰੇ ਦੀ ਢਿੱਲ ਮੱਤ ਕਿਸੇ ਦੇ ਸਾਰੇ ਨਹੀਂ ਹੁੰਦੀ ਗੀ।
ਹਾਂ ਭਾਬੀ ਮੇਰੀ ਗੱਲ ਸੁਣ, ਫਿਰ ਕਹਿੰਦੀ ਆਹ ਮੱਠੀਆਂ ਜਿਹੀਆਂ ਚੱਕ ਲਿਆਉਂਦੇ, ਆਟਾ ਤਾਂ ਸਾਡੇ ਘਰੇ ਬਥੇਰਾ। ਫਿਰ ਮੈਂ ਤਾਂ ਕਹਿਤਾ ਵੀ ਬੇਬੇ ਸਾਥੋਂ ਤਾਂ ਜੇ ਜਿਹਾ ਸਰਦਾ ਵੀ ਉਹ ਜਿਹਾ ਲਿਆਉਂਦੇ ਹੈਗੇ। ਫਿਰ ਹੋਰ ਹੀ ਮੂੰਹ ਜਿਹਾ ਬਣਾ ਕੇ ਬਹਿ ਗਈ, ਮੈਂ ਤਾਂ ਉੱਠ ਕੇ ਭੱਗ ਗਈ, ਫਿਰ ਮੈਂ ਤਾਂ ਐਂ ਬੋਲੀ ਆ।
ਅੱਛਾ, ਹੁਣ ਮੱਠੀਆਂ ਪਸੰਦ ਨਹੀਂ ਹੈਗੀਆਂ, ਮੱਠੀਆਂ ਤਾਂ ਫਿਰ ਮੈਂ ਪਕਾਈਆਂ ਵੀ ਨਹੀਂ ਗੀਆਂ, ਮੈਨੂੰ ਪਤਾ ਵਾ ਉਹਦਾ ਤੇਰੀ ਮਾਸੀ ਦੇ ਦਾ।
ਉਹੀ ਤਾਂ ਗੱਲ ਆ, ਕਹਿੰਦੀ ਆਏ ਵਾਰ ਕਹਿੰਦੀ ਆਹ ਮੱਠੀਆਂ ਜਿਹੀਆਂ ਚੱਕ ਲਿਆਉਂਦੀ, ਆਟਾ ਤਾਂ ਸਾਡੇ ਬਥੇਰਾ ਪਿਆ ਗਾ।
ਮੈਂ ਪਰ ਵੀ ਫਿਰ ਤਾਂ ਅਸੀਂ ਮੱਠੀਆਂ ਨਹੀਂ ਲੈ ਕੇ ਆਈ ਸੀ, ਮੈਨੂੰ ਬੁਲਾਈ ਸੁਣਾਈਆਂ ਮਾਸੀ ਨੇ ਸੁਨਾਰ।
ਚੱਲ ਚੱਲ ਕੋਈ ਨਾ, ਚੱਲ ਕੋਈ ਨਾ।
ਫਿਰ ਮੈਂ ਘਰ ਵੀ ਆਈ। ਤੇ ਐਤਕੀ ਮੈਂ ਮੱਠੀਆਂ ਮੁੱਠੀਆਂ ਲਿਆਈ ਨਹੀਂ, ਮੈਂ ਮਠਿਆਈ ਲੈ ਕੇ ਆਉਂਗੀ। ਸਾਰੇ ਤਾਨੇ ਮਿਹਣੇ ਦੇਣ ਵਾਲੀ ਕਿਹੜੀ ਗੱਲ ਹੈਗੀ ਵੀ ਅਸੀਂ ਕੀ ਦੀਵਾਲੀ ਲੈ ਕੇ ਨਹੀਂ ਆਉਂਦੇ ਹੈਗੇ।
ਹੋਰ ਭਾਬੀ ਇਹ ਤਾਂ ਗੱਲ, ਚੱਲ ਭਾਬੀ ਮੈਂ ਕਹਿੰਦੀ ਆ ਚੱਲ ਠੀਕ ਆ ਫਿਰ ਤੁਸੀਂ ਆ ਜਾਓ, ਇਹਦੇ ਭਰਾ ਨੇ ਵੀ ਆਉਣਾ ਅੱਜ ਬੇਬੇ ਦੇ ਨੇ।
ਹਾਂ, ਅਸੀਂ ਤੁਰਦੇ ਆ ਬਾਈ ਬਸ ਹੈਂ। ਅੱਛਾ ਅੱਛਾ।
ਹਾਂ ਬੇਬੇ ਦੇ ਭਰਾ ਨੇ ਵੀ ਆਉਣਾ, ਮਾਮੇ ਨੇ, ਫਿਰ ਮੈਂ ਤਿਆਰੀਆਂ ਕਰਦੀ ਆ ਸਾਰੀਆਂ।
ਅੱਛਾ ਅੱਛਾ, ਬਸ ਅਸੀਂ ਵੀ ਤੁਰਦੇ ਹੈਗੇ 10 ਮਿੰਟਾਂ ਨੂੰ, ਅਸੀਂ ਮੁੜਾਂਗੇ ਤਾਂ ਉਹਦੀ ਫਿਰ ਮਸ਼ੀਨ ਲੱਗ ਰਹੀ ਹੈ ਖੇਤ 'ਚ।
ਨਾ ਕੋਈ ਨਾ, ਕੋਈ ਨਾ ਭਾਬੀ, ਚੱਲ ਠੀਕ ਆ ਭਾਬੀ, ਮੈਂ ਤਿਆਰੀ ਕਰ ਲਾਂ।
ਚੰਗਾ ਬਾਈ, ਚੰਗਾ।
ਠੀਕ ਆ ਭਾਬੀ। ਲੈ ਹੁਣ ਪਤਾ ਲੱਗੂ ਇਹ ਬੁੜੀ ਜੀ ਨੂੰ।
ਆ ਫੋਨ ਜਿਹਾ ਕਿਹਦਾ ਆਈ ਜਾਂਦਾ? paramjit ਦਾ ਹੀ ਜਾਂਦਾ। ਕੀ ਕਹਿੰਦੇ? ਹੈਲੋ, ਹਾਂ paramjit. ਅੱਛਾ, ਅਮਨ ਭੈਣ ਕੋਲ ਜਾ ਕੇ ਆਉਣਾ ਗਾ। ਹਾਂ, ਬਸ ਥੋੜਾ ਰਹਿ ਗਿਆ ਵੱਢਣ ਵਾਲਾ, ਟਰਾਲੀ ਉੱਥੇ ਖੜਾ ਕੇ ਆਇਆ ਸੀਗਾ ਮੈਂ, ਪਾਈ ਜਾਂਦੇ ਆ ਬਸ 5-10 ਮਿੰਟਾਂ 'ਚ ਹੀ ਆ ਗਿਆ। ਉਹ ਨਾਲ ਲੱਗ ਮੈਂ ਗੁਆਂਢੀ ਨੂੰ ਕਹਿ ਦਿੰਦਾ, ਮੰਡੀ ਲਾ ਕੇ ਆਪੇ ਲਾ ਕੇ ਆ ਜਾਊਗਾ। ਹਾਂ ਹਾਂ ਹਾਂ, ਹੁਣੇ ਹੀ ਜਾਣਾ ਅਮਨ ਕੋਲੇ? ਅੱਛਾ, ਫੋਨ ਆਇਆ ਸੀ ਤੇਰੇ ਕੋਲੇ। ਕੋਈ ਦੀਵਾਲੀ ਦਾ ਸਮਾਨ ਫੜਾਇਆ ਉਹਨੇ, ਕੋਈ ਗੱਲ ਨਹੀਂ। ਉਹ ਕਿਹੜਾ ਟਾਈਮ ਲੱਗਣਾ, 2 ਘੰਟੇ ਮੁੜ ਆਵਾਂਗੇ। ਉਦੋਂ ਬਾਅਦ ਮੈਂ ਮੰਡੀ 'ਚ ਜਾ ਆਊਂ। ਹੋਰ ਹਾਂ ਹਾਂ, ਚੰਗਾ, ਮੈਂ ਆਉਣਾ ਚੰਗਾ। ਉਹ ਮੈਂ ਫੋਨ ਤੇ ਕਹਿ ਦੂੰ ਬਾਈ ਨੂੰ ਤੇ ਝੋਨੇ ਦੀ ਟਰਾਲੀ ਭਰ ਕੇ ਮੰਡੀ 'ਚ ਲਾਹੇ ਯਾਰ। ਬਾਈ ਨੂੰ ਵੀ ਕਹਿ ਦਿੰਦੇ ਆ ਝੋਨੇ ਤੇ। ਹੈਲੋ, ਹਾਂ ਬਈ ਗੁਰਦੀਪ, ਉਹ ਮੈਨੂੰ ਕੰਮ ਹੋ ਗਿਆ ਯਾਰ ਤੇ ਮੈਂ ਜਾਣਾ ਭੈਣ ਕੋਲੇ ਸਮਾਨ ਜਿਹਾ ਫੜਾਉਣ। ਬਾਈ ਬਣ ਕੇ ਨਾ ਤੂੰ ਝੋਨੇ ਟਰਾਲੀ ਜਦੋਂ ਭਰ ਗਈ ਤੇ ਉੱਥੇ ਛੱਡ ਆਈ ਜਗ੍ਹਾ ਆਪਣਾ ਮੰਡੀ 'ਚ। ਹੋਰ ਮੈਨੂੰ ਕੋਈ ਵੀ ਟਾਈਮ ਨਾ ਲੱਗ ਜੇ ਯਾਰ। ਚੰਗਾ ਬਾਈ ਬਣ ਕੇ ਇੰਨਾ ਕੰਮ ਕਰਦੀ ਜ਼ਰੂਰ। ਹਾਂ ਹਾਂ, 2 ਘੰਟੇ ਮੁੜ ਕੇ ਆਊਂ ਵੈਸੇ ਤਾਂ ਮੈਂ। ਹਾਂ ਹਾਂ ਹਾਂ, ਚੰਗਾ ਬਾਈ।
ਆ ਗਏ?
ਹੂੰ।
ਮੈਂ ਤਾਂ ਇਹ ਫੋਨ ਕਰਿਆ ਸੀ, ਮੈਂ ਕਿਹਾ ਅਮਨ ਦਾ ਫੋਨ ਆਇਆ ਸੀਗਾ, ਆਪਾਂ ਤਾਂ ਜਾਣਾ ਹੀ ਸੀ ਦੀਵਾਲੀ ਦਾ ਸਮਾਨ ਲੈ ਕੇ ਅਮਨ ਵਾਸਤੇ, ਤੇ ਉਹ ਕਹਿੰਦੀ ਮੇਰੀ ਸੱਸ ਕਹਿੰਦੀ ਮੈਨੂੰ ਐਵੇਂ ਗੱਲਾਂ ਜੀਆਂ ਸੁਣਾਈ ਜਾਂਦੀ ਹੈ ਵੀ ਤੇਰਾ ਸਮਾਨ ਨਹੀਂ ਆਇਆ, ਵੀ ਮੇਰਾ ਆ ਗਿਆ, ਮੇਰਾ ਪਹਿਲਾਂ ਆ ਜਾਂਦਾ, ਤੇਰੇ ਲੇਟ ਹੋ ਜਾਂਦੇ ਆ, ਤੇ ਨਾਲੇ ਇੱਥੇ ਆਟਾ ਜਾਣਾ ਲੈ ਕੇ ਆਉਣ, ਕਹਿੰਦੀ ਸਾਡੇ ਕੋਈ ਨਹੀਂ ਮੱਠੀਆਂ ਖਾਂਦਾ, ਵੀ ਪੁੱਛਣ ਵਾਲਾ ਹੋਵੇ, ਬਿਸਕੁਟ ਵੀ ਆਟੇ ਦੀ ਨੇ।
ਬਸ ਜਿਹੋ ਜਿਹਾ ਦਿਮਾਗ ਉਹ ਵਰਤ ਲਿਆ ਮਾਸੀ ਨੇ।
ਹਾਂ ਵੀ ਫੋਨ ਕਰਾਉਣੀ ਆ ਤੂੰ ਕੁੜੀ ਤੋਂ, ਤੇ ਵੀ ਸਾਨੂੰ ਪਤਾ ਨਹੀਂਗਾ ਵੀ ਅਸੀਂ ਜਾਣਾ ਜਾਂ ਨਾ ਜਾਣਾ, ਹੁਣ ਅਸੀਂ ਜਾਣਾ ਹੀ ਸੀਗਾ, ਤਿਉਹਾਰ ਦਾ ਦਿਨ ਹੈਗਾ।
ਉਹ ਕਈ ਵਾਰੀ ਮਾਸੀ ਕਹਿੰਦਾ ਉਧਰ ਨਾਨਕਿਆਂ ਕਿੰਨੇ ਪਹਿਲਾਂ ਆ ਗਿਆ ਹੋਵੇ ਉਹਨਾਂ ਦਾ, ਤਾਂ ਕਰਕੇ ਕਰਦੀ ਹੋਵੇ।
ਪਹਿਲਾਂ ਪਿੱਛੋਂ ਦਾ ਕੀ ਮਤਲਬ, ਸੰਧਾਰਾ ਤਾਂ ਬੰਦਾ ਦੇਖ ਹੀ ਜਾਊਗਾ, ਪਹਿਲਾਂ ਪਿੱਛੋਂ ਦਾ ਕੀ ਹੁੰਦਾ ਵਾ।
ਉਹ ਵਿੱਚ ਬੁੜੀਆਂ ਘਰ ਲੱਗ ਜਾਂਦੀਆਂ।
ਹਾਂ ਬਸ ਉਹੀ ਗੱਲ ਆ ਨਾ, ਬੁੜੀਆਂ ਵਾਲੀ ਗੱਲ ਫਿਰ।
ਹੋਰ
ਤੇ ਕਿੰਨਾ ਕੁ ਰਹਿ ਗਏ ਚੌਲ ਵੱਢਣ ਵਾਲੇ?
ਇੱਕ ਗੇੜਾ ਸੀ, ਮੈਂ ਗੁਰਦੀਪ ਨੂੰ ਕਿਹਾ, ਮੈਂ ਯਾਰ ਮੰਡੀ ਸਿੱਟਾਂ ਇੱਕ ਗੇੜੇ ਨੂੰ ਤੂੰ।
ਕਿਵੇਂ ਨਿਕਲੀ ਆ?
ਝੋਨਾ ਠੀਕ ਨਿਕਲਿਆ ਐਤਕੀ।
ਅੱਛਾ, ਚੱਲ ਸ਼ੁਕਰ ਹੈ, ਕੋਈ ਸਿਰ ਢੱਕਣ ਹੋ ਜਾਊਗਾ ਐਤਕੀ।
ਹੂੰ। ਹੋਰ
ਆ ਤਾਂ ਹਜੇ ਹਰਾ ਖੜਾ ਹਨਾ,
ਇਹ ਤਾਂ ਲੱਗ ਲਊਗਾ 15 ਦਿਨ ਹਜੇ।
ਤੇ ਊਂ ਵੀ ਗਿੱਲਾ ਹੈਗਾ ਹਜੇ ਤਾਂ ਫਿਰ।
ਹੂੰ ਹੂੰ।
ਹੁਣੀ ਲਾਇਆ ਪਾਣੀ ਤੁਸੀਂ ਇਹਨੂੰ?
ਪਾਣੀ ਕੱਲ ਲਾਇਆ ਸੀ।
ਅੱਛਾ, ਚਲੋ ਫਿਰ ਆਪਾਂ ਜਾ ਆਉਂਦੇ, ਆਪਾਂ ਹੁਣ ਮੁੜ ਆਵਾਂਗੇ ਘੰਟੇ 'ਚ, ਤੇ ਫਿਰ ਬੈਠਣਾ ਪਊਗਾ ਮੰਡੀ 'ਚ ਕਿ ਨਾ?
ਹੂੰ। ਨਾ ਨਾ, ਮੈਂ ਕਿਹਾ ਆ ਮੁੰਡੇ ਨੂੰ, ਮੈਂ ਕਿਹਾ ਤੂੰ ਉੱਥੇ 10 ਮਿੰਟ ਲਾ ਦੀ ਇਹਨੇ, ਮੈਂ ਆ ਜਾਊਂਗਾ।
ਮੰਡੀ ਦੀ ਗੱਲ ਕਰਦੀ ਆ ਹੱਥ ਨੇ।
ਮੰਡੀ ਦੀ ਗੱਲ ਕਰਦਾ ਮੈਂ ਵੀ, ਮੰਡੀ ਉੱਥੇ ਆਪੇ 10 ਮਿੰਟ ਬਹਿ ਜੂ ਉਹ।
ਅੱਛਾ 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 ਅੱਛਾ, ਠੀਕ ਹੈ, ਚਲ ਫਿਰ ਆਪਾਂ ਉਦੋਂ ਮੁੜ ਆਵਾਂਗੇ, ਆਪਾਂ ਹੁਣ ਮੁੜ ਆਵਾਂਗੇ ਘੰਟੇ 'ਚ।
ਹਾਂ,
ਲੈ ਆਵਾਂ ਸਮਾਨ ਚੱਕ ਕੇ?
ਲਿਆ ਭੱਜ ਕੇ।
ਚਲੋ ਫਿਰ ਫੜਾਈ ਆਉਂਦੇ ਆ।
ਫੜਾਇਆ ਫੜਾਇਆ, ਹੋਰ ਕੀ ਆ। ਮੈਂ ਮਾਸੀ ਨੇ ਤਾਂ ਲਾਤੀ ਡਿਊਟੀ ਸਾਡੀ ਹਨਾ। ਚਲ ਆਪਾਂ ਬਾਅਦ ਚ ਆ ਕੇ ਕੰਮ ਕਰ ਲਾਂਗੇ, ਫਿਰ ਫੜਾਈ ਆਈਏ ਭੱਜ ਕੇ। ਫਿਰ ਅਮਨ ਵੀ ਭੈਣ ਆਖੂਗੀ ਮੈਂ ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਫੜਾ ਕੇ ਨਹੀਂ ਗਏ। ਫੜਾਏ ਹੋਣੇ ਯਾਰ।
ਆ ਲਓ ਫੜੋ ਬਿਸਕੁਟ ਆਣੀ ਪੀਪੀ ਦਾ ਫੜੋ, ਬਾਹਰ ਲਾ ਦੋ।
ਲੈ ਅੱਜ ਤਾਂ ਬਿਸਕੁਟ ਆ ਗਏ ਹੈ।
ਹਾਂ।
ਤੇ ਆਹ ਕੱਪੜੇ ਆ ਗਏ।
ਹਾਂ, ਇਹ ਉਹਦੇ ਵਧੀਆ ਰਹਿ ਗਏ, ਆਪਾਂ ਮਾਨਸਾ ਗਏ ਸੀ, ਮਾਸੀ ਦਾ ਤੇ ਅਮਨ ਦਾ ਸੂਟ ਲੈ ਆਏ ਸੀ।
ਹਾਂ ਲੈ ਵਧੀਆ ਰਹਿ ਗਏ ਹਨਾ ਪਹਿਲੀਆਂ ਚ ਹੀ।
ਹੋਰ ਹੁਣ ਆਪਾਂ ਛੇਤੀ ਮੁੜ ਆਵਾਂਗੇ, ਚੱਲ।
ਤੇ ਮਠਿਆਈ ਉੱਥੋਂ ਆਪਾਂ ਜਾਂਦੇ ਹੋਏ ਲੈ ਲਾਂਗੇ।
ਜਾਂਦੇ, ਹਾਂ ਮਠਿਆਈ ਜਾਂਦੇ ਲੈ ਬਿਸਕੁਟ ਤਾਂ ਮੈਂ ਕਢਾ ਰੱਖੇ ਸੀਗੇ ਉਹ।
ਹੋਰ ਆ ਜਾ। ਹੂੰ ਹੂੰ।
ਲੈ ਬੇਬੇ ਨੂੰ ਪੁੱਛਦੀ ਆ ਜਾ ਕੇ ਵੀ ਸਬਜ਼ੀ ਕਾਹਦੀ ਬਣਾਵਾਂ। ਬੇਬੇ।
ਹਾਂ।
ਫੋਨ ਕਰਿਆ ਸੀਗਾ ਮੇਰੀ ਭਰਜਾਈ ਨੂੰ।
ਹਾਂ।
ਉਹ ਆਉਂਦੇ ਹੈਗੇ ਅੱਜ।
ਅੱਛਾ, ਦਵਾਈ ਲੈ ਕੇ ਆਉਂਦੇ?
ਹਾਂ, ਦੀਵਾਲੀ ਦੇਣ ਆਉਂਦੇ ਆ ਮੈਨੂੰ। ਤੇ ਮੈਂ ਤੈਨੂੰ ਐਂ ਕਹਿੰਦੀ ਸੀਗੀ, ਤੇ ਸਬਜ਼ੀ ਕਾਹਦੀ ਬਣਾਵਾਂ ਮੈਂ?
ਠੀਕ ਹੈ। ਹਾਂ। ਸਬਜ਼ੀ ਕਾਹਦੀ? ਉੱਥੇ ਆਲੂ ਪਏ ਹੋਣਗੇ, ਉਹਦੀ ਬਣਾ ਲਾ। ਪਹਿਲੀ ਵਾਰ ਤਾਂ ਰੋਟੀ ਖਾ ਕੇ ਹੀ ਆਉਣਗੇ।
ਲੈ ਬੇਬੇ, ਤੂੰ ਕਹੇ ਜਿਹੀਆਂ ਗੱਲਾਂ ਕਰਦੀ ਆ, ਜਦੋਂ ਮਾਮੇ ਨੇ ਆਉਣਾ ਸੀ ਉਦੋਂ ਤਾਂ ਤੂੰ ਤਾਂ ਸੁਨੇਹੀ ਲੱਗ ਗਈ ਸੀ ਵੀ ਸਬਜ਼ੀ ਦੀ ਤਿਆਰੀ ਕਰ ਲਈ, ਆਹ ਬਣਾ ਲਾ, ਆਹ ਬਣਾ ਲਾ। ਤੇ ਮੇਰੇ ਭਰਾ ਤੇ ਭਰਜਾਈ ਵਾਸਤੇ ਕੋਈ ਚੱਜ ਦੀ ਚੀਜ਼ ਬਣਾਉਣੀ ਹੈਗੀ, ਮੈਨੂੰ ਤਾਂ ਪਨੀਰ ਲਿਆ ਕੇ ਦੇ।
ਪਨੀਰ ਨਾ ਮੈਂ ਤਾਂ ਕਿਤੇ ਹੋਰ ਨਾ ਪਨੀਰ ਲਿਆ ਨਾ ਭੈਣੇ, ਇੱਕ ਨਾਲ ਨਹੀਂ ਲੱਗਦੇ ਪੈਸੇ, ਬਹੁਤ ਮਹਿੰਗੀ ਹੈ, ਬੇਅੰਤ ਕਰਦੇ ਆਂਗੇ।
ਦੇ ਬੇਬੇ ਦੇਖੀ, ਤੂੰ ਐਂ ਫਰਕ ਕਿਉਂ ਕਰਦੀ ਹੁੰਦੀ ਆ? ਜਦੋਂ ਮੇਰੇ ਭਰਾ ਨੇ ਆਉਣਾ ਹੁੰਦਾ ਉਦੋਂ ਤਾਂ ਤੂੰ ਐਂ ਹੀ ਕਹਿ ਦਿੰਦੀ ਆ ਘਰੋਂ ਚੱਕ ਕੇ ਬਣਾ ਲਾ ਕੁਛ। ਐ ਥੋੜੀ ਹੁੰਦਾਗਾ, ਮੇਰਾ ਭਰਾ ਕਿਹੜਾ ਨਾਲੇ ਵਿਚਾਰਾ ਰੋਜ਼ ਹੀ ਆਉਂਦਾਗਾ।
ਤੇ ਉਹ ਜਦੋਂ ਟਾਈਮ ਲੱਗਦਾ ਉਦੋਂ ਆ ਹੀ ਜਾਂਦੇ ਆ ਭੈਣੇ। ਮੈਂ ਇੱਥੋਂ ਤਾਂ ਨੀ ਭੂਦੇ ਮਟਰ ਪਨੀਰ ਤੇ ਆਪਦਾ ਉੱਥੇ ਆਲੂ ਪੈਣਗੇ ਤੇ ਉਹ ਧਰ ਲਾ, ਪਕੌੜੇ ਹੋਣਗੇ ਉਹ ਪਾਰਨ ਵਿੱਚ ਬਾਹਲਾ ਕਰਦੀ ਆ।
ਬੇਬੇ ਫਿਰ ਦੀਵਾਲੀ ਤੇ ਤਾਂ ਆਉਣੀ ਹੈਗਾ ਹੁਣ, ਆਪ ਹੀ ਤਾਂ ਕਹਿੰਦੀ ਸੀਗੀ ਵੀ ਤੇਰੇ ਪੇਕੇ ਤਾਂ ਦੀਵਾਲੀ ਦੇਣ ਨਹੀਂ ਆਉਂਦੇ, ਜੇ ਆਉਂਦੇ ਆ ਤਾਂ ਤੂੰ ਚੱਜ ਦੇ ਸਬਜ਼ੀ ਵੀ ਨਹੀਂ ਬਣਾਉਣ ਦਿੰਦੀ ਮੈਨੂੰ ਕੋਈ।
ਤੇ ਫਿਰ ਉਹ ਖਾ ਕੇ ਹੀ ਆਉਣਗੇ, ਭੁੱਖੇ ਤਾਂ ਨਹੀਂ ਆਉਣਗੇ।
ਤੇ ਬੇਬੇ ਫਿਰ ਜੇ ਮੈਂ ਵੀ ਇਹੀ ਗੱਲ ਕਹਿ ਦਿੰਦੀ ਤੇਰੇ ਭਰਾ ਬਾਰੇ ਵੀ ਮਾਮਾ ਵੀ ਤਾਂ ਰੋਟੀ ਖਾ ਕੇ ਹੀ ਆਊਗਾ, ਉਹ ਕਿਹੜਾ ਘਰੋਂ ਭੁੱਖਾ ਤੁਰੂਗਾ ਫੇਰ?
ਕਿਉਂ, ਮੇਰੇ ਭਰਾ ਦੀ ਰੀਸ ਕਰੂਗਾ ਤੇਰਾ ਭਰਾ?
ਕਿਉਂ, ਤੇਰਾ ਭਰਾ ਕਿਵੇਂ ਹੈਗਾ ਬੇਬੇ? ਮੇਰਾ ਭਰਾ ਐਡੀ ਮਾੜਾ ਹੈਗਾ ਵਿਚਾਰਾ।
ਤੇ ਫਿਰ ਤੈਨੂੰ ਤਾਂ ਤੇਰੇ ਕੋਲ ਤੀਜੇ ਕੁ ਦਿਨ ਆ ਖੜਦਾ ਜੇ ਬਹੂ ਆ ਤਾਂ।
ਤੀਜੇ ਦਿਨ ਹੁਣ ਤੀਜੇ ਦਿਨ ਕਦੋਂ ਆਉਂਦਾ ਵਿਚਾਰਾ? ਜਦੋਂ ਕੋਈ ਕੰਮ ਹੁੰਦਾ ਉਦੋਂ ਆਉਂਦਾਗਾ।
ਤੇ ਫਿਰ ਤਾਂ ਹੀ ਕਹਿਨੀ ਆ, ਤਾਂ ਹੀ ਤਾਂ ਮੈਂ ਕਹਿਨੀ ਆ।
ਬੇਬੇ ਮੈਨੂੰ ਨਹੀਂ ਪਤਾ ਹੈਗਾ, ਤੂੰ ਚੁੱਪ ਕਰਕੇ ਮੈਨੂੰ ਕੋਈ ਚੱਜ ਦਾ ਦਾਲ ਪਾਣੀ ਲਿਆ ਦੇ, ਮੈਂ ਬਣਾਉਣਾਗਾ।
ਨਾ ਭੈਣੇ, ਮੇਰੇ ਤੋਂ ਵੀ ਹੋਈ ਜਾਂਦਾ ਸਿਰ, ਇੱਕ ਵਾਰੀ ਅਖਬਾਰ ਆ, ਦੋ ਵਾਰੀ ਅਖਬਾਰ ਆ, ਨਾ ਇਹ ਦੁਖਦੀਆਂ ਲੱਤਾਂ ਤੇ ਮੈਂ ਇੱਥੋਂ ਤਾਂ ਨਹੀਂ ਜਾਈਦਾ। ਤੇ ਜਿਹੜੀ ਹੈਗੀ ਆ ਘਰੇ ਧਰ ਲਾ, ਮੇਰੇ ਮੈਨੂੰ ਤਾਂ ਕੁਛ ਮਰਜ਼ੀ ਧਰ ਲਾ, ਜਿਹੜਾ ਕੁਛ ਘਰੇ ਆ ਉਹ ਧਰ ਲਾ।
ਦੇਖੀ ਬੇਬੇ, ਤੂੰ ਮੇਰੇ ਵਾਰੀ ਐਂ ਕਿਉਂ ਕਰਦੀ ਹੁੰਨੀ ਆ? ਮੇਰੀ ਤੂੰ ਬੇਇੱਜ਼ਤੀ ਕਰਾਏਂਗੀ। ਆਈ ਵਾਰ ਉਹੀ ਆਲੂ ਬਾਲ ਕੇ ਕਹਿ ਦਿੰਦੀ ਆ ਬਣਾ ਲਾ ਕੋਈ ਸਬਜ਼ੀ, ਦਾਲ ਹੁੰਦੀ ਹੈਗੀ ਉਹ।
ਪਕੌੜੇ ਧਰ ਲਾ।
ਮੈਂ ਨਹੀਂ ਬਣਾਉਂਦੀ ਹੈਗੀ ਪਕੌੜੇ, ਮੈਂ ਤਾਂ ਆਪ ਪਨੀਰ ਹੀ ਬਣਾਉਂਗੀ ਜਦੋਂ ਤੂੰ ਆਪਦੇ ਭਰਾ ਬਾਰੇ ਪਨੀਰ ਬਣਾਇਆਗਾ। ਮੈਨੂੰ ਨਹੀਂ ਪਤਾ।
ਨਾ ਨਾ, ਪਨੀਰ ਪਨੂਰ ਨਹੀਂ ਭੈਣੇ ਇੱਥੇ ਲੋਟ ਆਉਂਦਾ, ਨਾ ਪਨੀਰ ਮੈਂ ਅੱਜ ਲਿਆਵਾਂ ਨਾ ਲਿਆਵਾਂ ਸਵੇਰੇ, ਨਾ ਮੈਥੋਂ ਪਨੀਰ ਆਵੇ। ਤੇ ਆਪਦਾ ਉਹ ਧਰ ਲਾ ਤੂੰ, ਬਾਹਲਾ ਕਰਦੀ, ਕੱਦੂ ਧਰ ਲਾ ਜਾ।
ਕੋਈ ਨਾ। ਕੋਈ ਨਾ, ਹੁਣ ਤੇਰੇ ਪੇਕਿਆਂ ਨੂੰ ਆਉਣ ਦੇ, ਕੋਈ ਨਾ ਮੈਂ ਵੀ ਸਮਾਰ ਸਮਾਰ ਕੇ ਉਹਨਾਂ ਨੂੰ ਤੜਕੇ ਲਵਾ ਕੇ ਖਵਾਇਆ ਕਰੂੰਗੀ ਚੰਗਾ ਪਨੀਰ ਨੂੰ।
ਕੋਈ ਨਾ, ਉਦੋਂ ਵੇਖਾਂਗੇ ਜਦੋਂ ਮੇਰਾ ਭਰਾ ਆਊਗਾ, ਉਦੋਂ ਵੇਖਾਂਗੇ ਜਦੋਂ ਉਹ ਹੋਊਗਾ। ਤੂੰ ਕਿਹੜਾ ਅੱਜ ਉੱਥੇ ਕੱਦੂ ਪਿਆ ਹੈਗਾ, ਕੱਦੂ ਧਰ ਲਾ, ਬਾਹਲਾ ਕਰਦੀ।
ਮੇਰੇ ਵਾਰੀ ਤਾਂ ਪਤਾ ਨਹੀਂ ਕਿਉਂ ਤੂੰ ਐਵੇਂ ਹੀ ਲੱਗ ਜਾਂਦੀ ਹੁੰਨੀ ਆ ਕਰਨ, ਵੀ ਐ ਥੋੜੀ ਹੁੰਦਾਗਾ।
ਫਿਰ ਤੈਨੂੰ ਹੁਣ ਕਹੇ ਤਾਂ ਦਿੱਤਾ ਵੀ ਹਰੀ ਸਬਜ਼ੀ ਧਰ ਲੈ, ਕੱਦੂ ਧਰ ਲੈ ਭਾਈ, ਨਹੀਂ ਆਲੂ ਧਰਨੇ।
ਮੈਂ ਤਾਂ ਬੇਬੇ ਪਨੀਰ ਹੀ ਬਣਾਉਣਾ, ਤੂੰ ਆਪਦੇ ਭਰਾ ਬਾਰੇ ਪਨੀਰ ਬਣਾਇਆ ਸੀ, ਮੈਨੂੰ ਨਹੀਂ ਪਤਾ।
ਭੈਣੇ ਮੈਥੋਂ ਤਾਂ ਜਾਈਦਾ ਨੀਗਾ, ਮੈਂ ਤੈਨੂੰ ਸਿੱਧਾ ਜਵਾਬ ਦੇਤਾ ਵੀ ਮੇਰੇ ਤਾਂ ਦੁਖਦੇ ਗੋਡੇ, ਨਾਲੇ ਦੁਖਦਾ ਸਿਰ, ਤੇ ਮੈਥੋਂ ਤਾਂ ਭੈਣੇ ਜਾਈਦਾ ਨੀਗਾ, ਤੇ ਤੂੰ ਆਪਦਾ ਉਹ ਧਰ ਲੈ ਖੜੀ ਹੋ ਕੇ।
ਬਸ ਹੁਣ ਇਹੀ ਗੱਲ ਤੇ ਆ ਬੇਬੇ ਤੂੰ।
ਮੈਂ ਤਾਂ ਇਹੀ ਗੱਲ ਤੇ ਆ ਭੈਣੇ।
ਤੂੰ ਖੜੀ ਹੋ ਕੇ ਤੇ ਆਪਦਾ ਕੋਈ ਹੋਰ ਕੰਮ ਕਰ ਲਾਉਂਦੀ, ਉਹ ਆ ਜਾਣਗੇ ਤੇ ਬਈ ਭੁੱਖੇ ਤਾਂ ਨਹੀਂ ਆਉਣਗੇ, ਰੋਟੀ ਤਾਂ ਖਾ ਕੇ ਹੀ ਆਉਣਗੇ ਉਹ।
ਲੈ ਬੇਬੇ, ਰੋਟੀ ਤਾਂ ਫਿਰ ਸਾਰੀ ਖਾ ਕੇ ਆਉਂਦੇ ਹੁੰਦੇ। ਜੇ ਮੈਂ ਵੀ ਇਹੀ ਗੱਲਾਂ ਕਹਿਣ ਲੱਗ ਜਾਂਦੀ ਤੈਨੂੰ ਵੀ ਮਾਮਾ ਵੀ ਤਾਂ ਰੋਟੀ ਖਾ ਕੇ ਹੀ ਆਊਗਾ। ਆਪਦੇ ਭਰਾ ਵਾਰੀ ਤਾਂ ਬੇਬੇ ਨਾਲ ਤੂੰ ਸੇਵੀਆਂ ਹੋਰ ਸਾਰੀਆਂ ਪਨੀਰ ਤੋਂ ਲਾ ਹਰ ਇੱਕ ਚੀਜ਼ ਬਣਵਾਈ ਸੀ, ਤੇ ਮੇਰੇ ਭਰਾ ਵਾਰੀ ਤੂੰ ਕਹਿੰਦੀ ਆ ਘਰੋਂ ਚੱਕ ਕੇ ਬਣਾ ਲਾ। ਕਿਉਂ ਮੈਂ ਕੰਮ ਨਹੀਂ ਕਰਦੀ ਹੈਗੀ?
ਨਾ ਮੇਰੇ ਭਰਾ ਦਾ ਫਿਰ ਤੈਨੂੰ ਮਚੇਵਾ ਹੋ ਗਿਆ, ਮੇਰੇ ਭਰਾ ਦਾ ਤੈਨੂੰ ਮਚੇਵਾ ਹੋ ਗਿਆ, ਤੂੰ ਸਰੀਕਾ ਕਰਦੀ ਐ।
ਕਿਉਂ ਮੈਂ ਕੰਮ ਨਹੀਂ ਕਰਦੀ ਹੈਗੀ ਇਸ ਘਰ 'ਚ? ਸਰੀਕਾ ਕਾਹਦਾ ਗਾ ਬੇਬੇ? ਮੈਂ ਤਾਂ ਆਪ ਬਣਾਉਂਗੀ, ਮੈਨੂੰ ਨਹੀਂ ਪਤਾ ਗਾ।
ਮੈਨੂੰ ਨਹੀਂ ਪਤਾ ਭੈਣੇ ਬਣਾਉਣ ਬਣਾਉਣ ਦਾ ਤਾਂ ਤੂੰ ਮੇਰੇ ਭਰਾ ਦਾ ਸਰੀਕਾ ਨਹੀਂ ਕਰ ਸਕਦੀ। ਤੇਰੀ ਚੱਲੂਗੀ ਕਿ ਮੇਰੀ ਚੱਲੂਗੀ? ਘਰ ਮੇਰਾ ਹੈ, ਹਜੇ ਜਿੰਨਾ ਚਿਰ ਮੈਂ ਜਿਉਂਦੀ ਉਹਨਾਂ ਚਿਰ ਤਾਂ ਮੇਰੀ ਚੱਲੂਗੀ। ਜਿਵੇਂ ਮੈਂ ਕਹੂੰਗੀ ਉਵੇਂ ਉਵੇਂ ਹੋਊਗਾ ਇਸ ਘਰੇ ਤਾਂ।
ਫਿਰ ਬੇਬੇ ਚੱਲਦੀ ਤਾਂ ਤੇਰੀ ਹੈਗੀ, ਇਹ 'ਚ ਫਿਰ ਚੱਲਣ ਚਲਾਉਣ ਵਾਲੀ ਕਿਹੜੀ ਗੱਲ ਹੈਗੀ? ਮੈਂ ਤਾਂ ਇਹੀ ਕਹਿੰਦੀ ਆ ਵੀ ਮੇਰਾ ਭਰਾ ਹੁੰਦਾ ਕੋਈ ਚੱਜ ਦੀ ਮੈਨੂੰ ਕੋਈ ਸਬਜ਼ੀ ਲਿਆ ਦੇ।
ਫਿਰ ਤੂੰ ਮੈਨੂੰ ਮੇਰੇ ਭਰਾ ਦੇ ਮਿਹਣੇ ਕਿਉਂ ਦਿੰਦੀ ਐ? ਤੂੰ ਐ ਕਿਉਂ ਨਹੀਂ ਕਿ ਤੇਰੇ ਭਰਾ ਆਏ ਤਾਂ ਮੈਂ ਕਿ ਮਟਰ ਪਨੀਰ ਬਣਾਇਆ ਸੀਗਾ ਕਿ ਅੱਜ ਵੀ ਮੈਂ ਤਾਂ ਮਟਰ ਪਨੀਰ ਬਣਾਉਣਾ ਹੈ।
ਬੇਬੇ ਨਾਲੇ ਮੈਂ ਤੈਨੂੰ ਮਿਹਣੇ ਨਹੀਂ ਦਿੰਦੀ, ਮੈਂ ਤਾਂ ਤੇਰੇ ਯਾਦ ਕਰਾਉਣੀ ਆ। ਦੇਖ ਲੈ ਤੂੰ ਕਿਵੇਂ ਲੱਗ ਗਈ ਸੀ, ਮੇਰੇ ਭਰਾ ਨੇ ਆਉਣਾਗਾ, ਆਹ ਬਣਾ ਲਾ, ਉਹ ਬਣਾ ਲਾ, ਤੇ ਮੇਰੇ ਭਰਾ ਦੀ ਤੈਨੂੰ ਕੋਈ ਖੁਸ਼ੀ ਨਹੀਂ ਹੈਗੀ ਕਿ ਮੇਰੇ ਪੇਕੇ ਆਉਂਦੇ ਹੈਗੇ? ਉਦੋਂ ਤਾਂ ਤੂੰ ਨਾਲੇ ਐਂ ਕਹਿੰਦੀ ਸੀਗੀ ਵੀ ਮੈਨੂੰ ਗੁਆਂਢ 'ਚ ਸਾਰੇ ਕਹਿੰਦੇ ਆ ਤੇਰੀ ਬਹੂ ਦੇ ਹਜੇ ਪੇਕਿਆਂ ਨੇ ਦੀਵਾਲੀ ਫੜਾ ਕੇ ਨਹੀਂ ਗਏ ਹੈਗੇਗੇ।
ਦੇਖੂੰਗੀ ਨੀ ਜਿਹੇ ਜੀ ਦੀਵਾਲੀ ਲੈ ਕੇ ਆਉਣਗੇ ਤੇਰੇ ਪੇਕੇ, ਨਾਲੇ ਕਿਹੜਾ ਭੁੱਖੇ ਆਉਣਗੇ, ਰੋਟੀ ਟੁੱਕ ਤਾਂ ਖਾ ਕੇ ਆਉਣਗੇ।
ਰੋਟੀ ਤਾਂ ਸਾਰੀ ਖਾ ਕੇ ਆਉਂਦੇ ਹੁੰਦੇ ਆ। ਕੋਈ ਨਾ, ਹੁਣ ਇਹ ਗੱਲਾਂ ਤੂੰ ਯਾਦ ਹੀ ਰੱਖੀ, ਮੈਥੋਂ ਵੀ ਕੁਛ ਬਣਵਾਉਣ ਦੀ ਉਮੀਦ ਨਾ ਰੱਖੀ ਹੁਣ ਜਦੋਂ ਤੇਰੇ ਪੇਕੇ ਆਉਣਗੇ।
ਕੀ ਗੱਲ ਆ? ਹੁਣ ਉਮੀਦ ਕਿਉਂ ਨਾ ਰੱਖਾਂ? ਤੂੰ ਸੱਸ ਆਂ ਕਿ ਮੈਂ ਸੱਸ ਆਂ?
ਫਿਰ ਜਦੋਂ ਤੂੰ ਮੇਰੇ ਵਾਰੀ ਐਵੇਂ ਕਰਦੀ ਹੈਗੀ, ਮੈਂ ਕਿ ਤੁਹਾਡੇ ਦੇ ਫਿਰ
ਤੇ ਫਿਰ ਮੈਂ ਤੈਨੂੰ ਕਹਿ ਤਾਂ ਦਿੱਤਾ ਵੀ ਜਿਹੜਾ ਕੁਛ ਹੈਗਾ ਬਣਾ ਲੈ ਜਾ।
ਮੈਂ ਕਿ ਫਿਰ ਤੁਹਾਡਿਆਂ ਦੀ ਸੇਵਾ ਕਰਾਂ? ਮੈਂ ਤਾਂ ਕੋਈ ਗੱਲ ਨਹੀਂ, ਹਾਂ ਯਾਦ ਹੀ ਰੱਖੂ ਮੇਰੇ ਤਾਂ ਸਾਰੀ ਉਮਰ।
ਚੱਲ ਕੋਈ ਨੀ, ਲੈ ਵੇਖ ਲੈ ਕਿਵੇਂ ਮੱਚਦੀ ਐ, ਕੀ ਮੇਰੇ ਭਰਾ ਦਾ ਸਰੀਕਾ ਕਰਦੀ ਐ। ਉਹ ਗੱਲ ਹੈ ਕਿ ਕੱਲ ਦੀ ਭੂਤਨੀ ਸੀ ਵਿਆਹ ਜਦ ਆਉਣ ਸਾਰ ਆਂਦੀ ਹੈ ਕਿ ਮੇਰੀ ਚੱਲਣ ਲੱਗ ਜੇ। ਲੈ ਵੇਖ ਲੈ, ਤੂੰ ਸੱਸ ਆਂ ਕਿ ਮੈਂ ਸੱਸ ਆਂ?
ਆ ਜਾ। ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂ ਵਧੀਆ।
ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ। ਠੀਕ ਹੋ? ਠੀਕ ਹੈ, ਵਧੀਆ, ਤੁਸੀਂ ਦੱਸੋ?
ਬਹਿ ਜਾਓ।
ਅਮਨ ਨੇ ਬੇਬੇ ਮਾਸੀ?
ਹਾਂ, ਹੈਗੀ ਗਾਹਾਂ ਹੀ ਹੈ।
ਅੱਛਾ।
ਮਾਰਦੀ ਹੈ ਬੋਲ ਮੈਂ ਬਾਈ।
ਹੋਰ ਠੀਕ ਹੈ ਮਾਸੀ ਸਾਰੇ?
ਹਾਂ ਠੀਕ ਹੈ ਭਈ, ਉੱਥੇ ਘਰੇ ਠੀਕ ਹੈ ਤੁਹਾਡੇ ਸਾਰੇ?
ਹਾਂ ਹਾਂ, ਠੀਕ ਹੈ।
ਹੋਰ ਜਵਾਕ ਠੀਕ ਸੀ?
ਹਾਂ, ਠੀਕ ਨੇ ਜੀ।
ਅਮਨ,
ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ?
ਅਮਨ, ਆ ਤੇਰੇ ਪੇਕੇ ਆਏ ਆ ਬਈ, ਪਾਣੀ ਪੂਣੀ ਲਿਆ।
ਇਹ ਚ ਹੋਰ ਡੱਬੇ ਜਿਹੇ ਮਠਿਆਈ ਦੇ। ਕਿਵੇਂ ਹੋ, ਠੀਕ ਹੋ ਹੁਣ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ। ਹਾਂ ਭਾਬੀ।
ਆ ਸਮਾਨ ਲੈ ਜਾਓ ਨਾ।
ਆ ਲੈ, ਆ ਲੈ ਸਮਾਨ ਇਹਦੇ ਵਿੱਚ।
ਇਹ ਚ ਡੱਬੇ ਆ ਮਠਿਆਈ ਹੈ ਚੰਗਾ ਨਾਲੇ ਤੇ ਆਹ ਬਿਸਕੁਟ।
ਕੋਈ
ਕੁੜੇ ਆਈ ਲੈ ਗਈ ਚੱਕ ਕੇ, ਦਿਖਾ ਦੇਣ ਦੀ ਕੀ ਸੀ।
ਹੋਰ ਠੀਕ ਆ।
ਇੱਥੇ ਰੱਖ ਦੇ ਮਾਸੀ ਕੋਲ।
ਫੇਰ ਲੈ ਗਈ।
ਲੈ ਬੇਬੇ। ਠੀਕ ਆ ਭਾਬੀ, ਮੈਂ ਪਾਣੀ ਲੈ ਕੇ ਆਉਣੀ ਆ।
ਕੋਈ ਨਾ, ਹਜੇ ਠਹਿਰ ਕੇ ਪੀ ਲਾਂਗੇ, ਆ ਜਾ ਬਹਿ ਜਾ।
ਉਹ ਬਈ ਪਤਾ ਕੀ ਆ ਨਾ, ਉਹ ਆਪਣੇ ਮਸ਼ੀਨ ਲੱਗੀ ਹੈਗੀ ਬਾਈ।
ਮਸ਼ੀਨ ਲੱਗ ਰਹੀ ਹੈਗੀ ਭਾਬੀ?
ਉਹ ਮੰਡੀ 'ਚ ਜਾਣਾ ਪਊਗਾ ਤੇ
ਹਾਂ, ਮਸ਼ੀਨ ਲੱਗ ਰਹੀ ਖੇਤ।
ਅੱਛਾ, ਆ ਜਾਓ ਭਾਬੀ, ਅੰਦਰ ਬੈਠ ਕੇ ਕਰ ਲੈਨੇ ਆ ਗੱਲ।
ਤੇ ਝੋਨਾ ਸੱਟ ਰੱਖਿਆ ਹੈਗਾ।
ਤੇ ਮਸ਼ੀਨ ਲੱਗੀ ਪਈ ਆ ਕੁੜੇ, ਪਾਣੀ ਇੱਥੇ ਹੀ ਲਿਆ ਦੇ, ਇੱਥੇ ਬੈਠੇ ਇੱਥੇ ਹੀ ਕਰਦੇ ਗੱਲਾਂ, ਇੱਥੇ ਦੱਸ ਕੀ ਹੁੰਦਾ ਗੱਲ।
ਕੋਈ ਨਾ, ਚੱਲ। ਚੱਲ ਉਰੀ ਬਹਿ ਜਾਂਦੇ ਫਿਰ।
ਹੋਰ ਇੱਥੇ ਬਹਿ ਜਾਣਾ, ਠੰਡੀ ਹਵਾ ਹੁੰਦੀ ਹੈ ਵਧੀਆ, ਅੰਦਰ ਦੱਸ ਕੀ ਕਰਾਉਣਾ।
ਬੇਬੇ, ਸੌ ਗੱਲਬਾਤ ਹੁੰਦੀ ਆ ਕੋਈ ਕਰਨ ਵਾਲੀ।
ਸੌ ਗੱਲਬਾਤ ਇਹੋ ਜਿਹੀ ਕੀ ਇੱਕ ਇਹੋ ਜਿਹੀ ਗੱਲਬਾਤ ਹੈ ਜਿਹੜੀ ਮੇਰੇ ਸਾਹਮਣੇ ਨਹੀਂ ਤੁਸੀਂ ਕਰਨੀ?
ਬੇਬੇ, ਮੈਂ ਤੈਨੂੰ ਕਦੇ ਕਿਹਾ ਹੈਗਾ ਜਦੋਂ ਤੇਰੇ ਪੇਕੇ ਆਉਂਦੇ ਆ ਵੀ ਤੂੰ ਮੇਰੇ ਸਾਹਮਣੇ ਬਹਿ ਕੇ ਗੱਲ ਕਰ?
ਤੇ ਮੇਰੇ ਪੇਕਿਆਂ ਨੇ ਕਿਹੜਾ ਵੀ ਉਹ ਕਰਤਾ ਕੁਛ, ਨਾਲੇ ਫਿਰ ਮਸ਼ੀਨ ਲੱਗੀ ਆਂਦੇ, ਮਸ਼ੀਨ ਮੁੜਨਾ ਵੀ ਇਹਨਾਂ ਨੇ।
ਚੰਗਾ ਬੇਬੇ, ਚੁੱਪ ਕਰ ਜਾ, ਬਾਅਦ ਚ ਕਰਦੀ ਤੇਰੇ ਨਾਲ ਗੱਲ। ਚੱਲ ਠੀਕ ਆ ਭਾਬੀ, ਮੈਂ ਰੋਟੀ ਤਾਂ ਫਿਰ ਬਣਾ ਲੈਣੀ ਆ ਜਾ।
ਨਾ ਨਾ, ਮੈਂ ਸਾਰਾ ਕੁਝ ਖਾਧਾ ਪੀਤਾ, ਰੋਟੀ ਖਾਧੀ ਹੋਈ ਹੈ, ਚਾਹ ਪੀਤੀ ਸੀ, ਪੀ ਕੇ ਆਏ ਆ।
ਤੇ ਰੋਟੀ ਤਾਂ ਭੈਣੇ ਖਾ ਕੇ ਆਏ ਹੋਣਗੇ, ਹੁਣ ਕਿਹੜਾ ਟਾਈਮ ਹੈ ਇਹਨਾਂ ਦਾ ਰੋਟੀ ਖਾਣ ਦਾ, ਹੁਣ ਇਹਨਾਂ ਨੇ ਮੁੜਨਾ ਹੈਗਾ। ਤੂੰ ਚਾਹ ਦੀ ਘੁੱਟ ਕਰਨੀ ਹੈ ਤੇ ਚਾਹ ਦੀ ਘੁੱਟ ਪਿਆ ਦੇ।
ਨਾ ਮਾਸੀ, ਚਾਹ ਵੀ ਅਸੀਂ ਪੀ ਕੇ ਆਏ ਆਂਗੇ।
ਨਾ ਕੋਈ ਨਾ, ਚੱਲ ਚਾਹ ਤਾਂ ਪਿਆ ਦੇ, ਜਾ ਖੜੀ ਹੋ ਜਾ।
ਮਸ਼ੀਨ ਲੱਗੀ ਆ ਨਾ ਖੇਤ, ਉਹਨਾਂ ਵਾਸਤੇ ਚਾਹ ਬਣਾਈ ਸੀ ਮਾਸੀ, ਅਸੀਂ ਕਿਹੜਾ ਦੂਰੋਂ
ਮਾਸੀ
ਜਾ ਖੜੀ ਹੋ।
ਆਏ ਆ।
ਮਾਸੀ ਜਿਵੇਂ ਤੂੰ ਕਰੀ ਜਾਂਦਾ, ਅਸੀਂ ਵਗ ਜਾਂਦੇ ਆ। ਅਸੀਂ ਕਿਹੜਾ ਕੋਈ ਭੁੱਖੇ ਆਏ ਹੈਗੇ। ਤੂੰ ਮਿੰਟ ਪਹਿਲਾਂ ਨੇ ਪਾਣੀ, ਗੱਲ ਸੁਣ, ਪਹਿਲਾਂ ਨੇ ਪਾਣੀ ਕਿਹਾ, ਪਾਣੀ ਤੂੰ ਲਿਆਉਣ ਦਿੱਤਾ।
ਨਹੀਂ, ਮੈਂ ਆਈ ਨਹੀਂ ਆਂਦੀ, ਤੁਸੀਂ ਆਪ ਆਖੇ ਕਹਿੰਦੇ ਕਿ ਵੀ ਮਸ਼ੀਨ ਲੱਗੀ ਹੈ।
ਫਿਰ ਇਹਨੇ ਚਾਹ ਕਿਹਾ ਤਾਂ ਮਾਸੀ ਨੇ ਚਾਹ ਤੂੰ ਰੋਕਤਾ
ਚਲੋ ਕੋਈ ਨਾ, ਕੋਈ ਗੱਲ ਨਹੀਂ, ਚੁੱਪ ਕਰ ਜਾ ਤੁਸੀਂ, ਚੁੱਪ।
ਚੱਲ ਬਾਈ, ਤੂੰ ਚੁੱਪ ਕਰ ਜਾ।
ਹੈ। ਹੁਣ ਤੂੰ ਰੋਟੀ ਤੋਂ ਰੋਕਿਆ, ਰੋਟੀ ਅਸੀਂ ਖਾ ਕੇ ਆਏ ਆ, ਅਸੀਂ ਜਵਾਬ ਦਿੰਦੇ ਇਹਨੂੰ।
ਐਵੇਂ ਤਿਉਹਾਰ ਦੇ ਦਿਨ ਨਹੀਂ ਹੈ, ਕਾਹਦੇ ਵਾਸਤੇ? ਐ ਤਾਂ ਮਾਸੀ ਰੋਟੀ ਪੱਕਦੀ ਆ ਹੁਣ ਸਾਡੇ ਘਰੇ ਵੀ।
ਮੈਂ ਆਈ ਨਹੀਂ ਆਂਦੀ ਵੀ ਰੋਟੀ ਪੱਕਦੀ ਨਹੀਂ, ਤੁਸੀਂ ਆਪ ਆਖਿਆ ਹੁਣ ਸਾਰੇ ਕਿ ਸਾਡੇ ਤਾਂ ਮਸ਼ੀਨ ਲੱਗੀ ਪਈ ਆ, ਕਿ ਅਸੀਂ ਤਾਂ ਮਸ਼ੀਨ ਛੱਡ ਕੇ ਆਏ ਆ। ਮੈਂ ਤਾਂ ਨਹੀਂ, ਮੈਂ ਕਿਹਾ ਤੁਹਾਡੀ ਮਸ਼ੀਨ ਦਾ ਫਿਰ ਕੰਮ ਮਸ਼ੀਨ ਦਾ ਚੱਲੀ ਜਾਂਦਾ।
ਨਹੀਂ ਮਾਸੀ, ਅਸੀਂ ਤਾਂ ਦੇਖਾ ਗੱਲਾਂ ਮੈਂ ਕਹਿਣੀਆਂ ਨਹੀਂ ਸੀ, ਅਸੀਂ ਤਾਂ ਤੁਰਦੀ ਸੀਗੇ ਮਾਸੀ। ਜਦੋਂ ਮੈਨੂੰ ਅਮਨ ਨੇ ਫੋਨ ਕਰਿਆ ਸੀ ਹਨਾ,
ਲੈ ਉਹਦੇ
ਹਾਂ,
ਤੇ ਅਮਨ ਕਹਿੰਦੀ ਵੀ ਮੇਰੀ ਤਾਂ ਸੱਸ ਮੈਨੂੰ ਤਾਨੇ ਮਰੋੜੇ ਦੇਈ ਜਾਂਦੀ ਆ ਮਾਸੀ, paramjit ਤਾਂ ਡਿੱਗ ਪਿਆ ਸੀ, ਸੱਟ ਵੱਜ ਗਈ ਸਾਥੋਂ, ਤਾਂ ਅਸੀਂ ਇੱਕ ਦਿਨ ਲੇਟ ਹੋ ਗਏ ਹਨਾ। ਅਸੀਂ ਹਰ ਸਾਲ ਆਉਂਦੇ ਆ ਤਿਉਹਾਰ ਤੇ, ਕਿਉਂ ਨਹੀਂ ਆਉਂਦੇ ਗੇ?
ਆਉਂਦੇ ਤਾਂ ਹੈਗੇ ਹੋਗੇ, ਫਿਰ ਟਾਈਮ ਤੇ ਨਹੀਂ ਨਾ ਪਹੁੰਚਦੇ, ਫਿਰ ਆਂਢ ਗੁਆਂਢ ਅਗਲਾ ਕਹਿ ਦਿੰਦਾ ਹੈਗਾ ਵੀ ਆਪ ਤਾਂ ਲੈ ਕੇ ਖਾ ਲੈਂਦੇ, ਆਪ ਮੂੰਹ ਮੂੰਹ ਪੂੰਝ ਲੈਂਦੇ ਖਾ ਕੇ।
ਮਾਸੀ, ਖਾਣ ਪੀਣ ਦਾ ਕੀ ਟਾਈਮ ਹੁੰਦਾ ਹੈਗਾ? ਇਹ ਕੀ ਟਾਈਮ ਦੀਆਂ ਗੱਲਾਂ ਹੋਈਆਂ?
ਇਹਨਾਂ ਚੀਜ਼ਾਂ ਨਾਲ ਜੇ ਚੱਲ ਮਾਸੀ ਤੁਹਾਨੂੰ ਕਹਿੰਦੇ ਤੁਹਾਡਾ ਆਂਢ ਗੁਆਂਢ ਕਹਿੰਦਾ ਹੈਗਾ ਹਨਾ, ਤੂੰ ਇੱਥੋਂ ਲਿਆ ਕੇ ਮੁੱਲ ਦੀ ਫੜਾ ਦੇ।
ਇਹਨਾਂ ਚੀਜ਼ਾਂ ਨਾਲ ਵਰਤਣਾ ਹੁੰਦਾ ਆਪਾਂ। ਕਿਉਂ ਫੜਾ ਦੇ? ਆਪਾਂ
ਹੈ
ਇਹਨੇ ਤਾਂ
ਦੇ ਕੇ ਨਹੀਂ ਆਉਂਦੇ ਕੁਛ?
ਗੱਲ ਤਾਂ ਉਹ ਬਦਨਾ ਬਾਅਦ ਚ ਘਰੇ ਵਰਤ ਸਕਦਾ ਉਹ।
ਬਦਨਾਮ ਕਰਨਾ ਹੁੰਦਾ। ਇਹਨੇ ਤਾਂ ਬਾਈ ਬਦਨਾਮ ਕਰਨਾ ਹੁੰਦਾ,
ਆਪਾਂ ਦੇ ਕੇ ਜਾਂਦੇ ਆ ਸਭ ਕੁਛ।
ਫਿਰ ਤੁਸੀਂ ਟਾਈਮ
ਬਦਨਾਮ ਤਾਂ ਹੈਗਾ ਭਾਈ
ਬਦਨਾਮ ਕਰ ਲਿਆ ਇਹਨੇ
ਜੇ
ਤੇ ਨਹੀਂ
ਮੇਰੇ
ਹੁਣ।
ਤਾਂ ਨਾ ਦੇ
ਆਉਂਦੇ, ਰੌਲਾ ਤਾਂ
ਪੇਕਿਆਂ ਨੂੰ।
ਕੇ ਜਾਈਏ ਮਾਸੀ, ਫੇਰ ਤਾਂ ਤੂੰ ਕਹੇ ਟਾਈਮ ਹੋ ਹੀ ਜਾਂਦਾ ਮਾਸੀ, ਇਹ ਤਾਂ ਅੱਗਾ ਪਿੱਛਾ ਹੋ ਹੀ ਜਾਂਦਾ, ਕੱਲਾ ਜਾਣਾ ਤੁਸੀਂ ਐ ਸੋਚੋ।
ਉਹ ਆ ਵੀ ਟਾਈਮ ਤੇ ਨਹੀਂ ਪਹੁੰਚਦੇ, ਵੀ ਅੱਗੇ ਪਿੱਛੇ ਕਿਹਨੇ ਵੇਖਿਆ।
ਨਾਲੇ ਬੇਬੇ, ਤੂੰ ਮਾੜਾ ਮੋਟਾ ਖੜੇ ਬੈਠੇ ਤੇ ਤੈਨੂੰ ਅਕਲ ਹੋਣੀ ਚਾਹੀਦੀ ਹੈ ਵੀ ਕਿਵੇਂ ਗੱਲ ਕਰਦੇ।
ਚੱਲ ਅਮਨ, ਤੂੰ ਚੁੱਪ ਕਰ ਜਾ, ਕੋਈ
ਭਾਬੀ, ਹੁਣ ਕੱਪੜੇ ਆ, ਤੁਸੀਂ ਕਿਹੜਾ ਨਾਲ ਲੈ ਜਾਓਗੇ ਚੱਕ ਕੇ, ਘਰੇ ਰੱਖ ਕੇ ਜਾਓਗੇ?
ਚੱਲ ਕੋਈ ਨਾ, ਮਾਸੀ ਦਾ
ਕਹਿੰਦੀ
ਤੇ ਫਿਰ ਮੈਂ ਆਈ ਆਖਿਆ, ਮੈਂ
ਸੁਭਾਅ ਹੈ ਫਿਰ।
ਮੈਂ ਨਾ ਦੱਸ ਮਾਸੀ, ਇਹਨਾਂ ਚੀਜ਼ਾਂ
ਕਿਹਾ ਭਾਈ, ਮੈਂ ਕਿਹਾ ਵੀ ਕੱਪੜੇ ਵੀ ਕਿਹਦੇ ਕੱਪੜੇ ਕਿਹਦੇ ਹੈਗੇ।
ਨਾਲ ਬੰਦਾ ਜ਼ਿਆਦਾ ਵਰਤਦਾ ਹੈਗਾ।
ਬਸ ਸੋਚ ਹੈ ਜੀ ਆਪੋ ਆਪਦੀ ਹਨਾ।
ਲੈ ਤੈਨੂੰ ਦਿਖਾਈ ਦਿੰਨੀ ਆ, ਐ ਤਾਂ ਤੇਰੇ ਰੋਟੀ ਹਾਜ਼ਮੇ ਨਹੀਂ ਆਉਣੀ ਫਿਰ।
ਇਹ ਚ ਮਾਸੀ ਦਾ ਸੂਟ ਆ ਨਾਲੇ ਹੋਇਆ ਤੇ।
ਆ ਤਾਂ ਮੇਰਾ ਸੂਟ ਆ, ਤਾਂ ਦੇਖ ਲੈ ਸਮਾਰ ਕੇ। ਪਰ ਇਹ ਤਾਂ ਮੇਰੀ ਆ, ਤਾਂ ਤੁਸੀਂ ਦੇਖਣਾ।
ਮੈਂ ਤੇ ਪਾ ਲਈ ਚੰਗਾ।
ਆਹ ਕੋਈ ਨਾ ਭਾਬੀ, ਆ ਤੇਰਾ ਸੂਟ ਆ, ਦੇਖ ਲੈ ਸਮਾਰ ਕੇ।
ਤੂੰ ਮੈਂ ਮਰ ਜਾ, ਖੇਸ ਨਹੀਂ ਲਾਇਆ ਨਾਲ।
ਆਹ ਦੇਖ ਮਾਸੀ, ਹੈਗੇ ਆ
ਲਾਏ ਆ ਕੇਸ, ਆ ਵਿੱਚ ਪਏ ਆ ਕੇਸ ਇਹਦੇ।
ਲੈ, ਕਿਸੇ ਕੰਮ ਦੇ ਨਹੀਂ ਮੇਰੇ ਨਹੀਂ ਪਸੰਦ ਭੈਣੇ, ਮੇਰੇ ਤਾਂ ਭੋਰਾਂ ਦੇ ਪਸੰਦ ਚੱਜ ਦੇ ਤਾਂ ਹੈ ਹੀ ਨਹੀਂ।
ਤੇਰੇ ਤਾਂ ਨੱਕ ਢਾਹਾਂ ਨਹੀਂ ਆਉਂਦਾ ਕੁਛ।
ਕਿਉਂ ਮਾਸੀ, ਕਿਉਂ ਨਹੀਂ ਪਸੰਦ ਆਇਆ ਸੂਟ?
ਨਹੀਂ ਆਇਆ ਭਈ, ਮੈਂ ਤਾਂ ਕਦੇ ਇਹ ਜਿਹੇ ਪਾਏ ਨੀ।
ਆ ਜਿਹੜਾ ਤੇਰੇ ਪਾਇਆ ਹੈਗਾ ਇਹ, ਆ ਜਿਹੜਾ ਤੇਰੇ ਪਾਇਆ ਹੋਇਆ, ਇਹਦੇ ਨਾਲ ਤਾਂ ਮਹਿੰਗਾ ਸੂਟ ਹੀ ਆ।
ਮਾਸੀ, ਅਸੀਂ ਤੈਨੂੰ ਕਿੰਨੇ ਹੀ ਕੱਪੜੇ ਦੇ ਦਈਏ, ਤੂੰ ਕਿਉਂ ਨਹੀਂ ਸਾਡੇ ਕੱਪੜੇ ਪਸੰਦ ਕਰਦੀ?
ਕੋਈ ਮਹਿੰਗਾ ਨਹੀਂ ਹੈਗਾ।
ਕੀ ਗੱਲ ਹੈ?
ਜਦੋਂ ਹੈ ਹੀ ਨਹੀਂ ਚੱਜ ਦੇ, ਪਾਉਣ ਵਾਲੇ ਦਿੰਦੇ ਨਹੀਂ ਤੁਸੀਂ, ਜੇ ਪਾਉਣ ਵਾਲੇ ਦਿਓ
ਪਾਉਣ ਵਾਲੇ ਨੇ ਮਾਸੀ ਇਹ, ਹੋਰ ਕਹੇ ਜਿਹੇ ਹੁੰਦੇ ਪਾਉਣ ਵਾਲੇ?
ਇਹ ਫਿਰ ਇਹਦੇ ਪੇਕਿਆਂ ਤੋਂ ਆਇਆ ਨਾ, ਇਹ ਸੂਟ ਇਹਦੇ ਪੇਕਿਆਂ ਤੋਂ ਆਇਆ, ਭਾਵੇਂ 250 ਦਾ ਆਇਆ ਹੋਵੇ, ਉਹ ਵੀ ਇਹਨੂੰ 2500 ਦਾ ਲੱਗੂਗਾ।
ਨਾ ਭੈਣੇ, ਜੇ ਪਾਉਣ ਵਾਲੇ ਹੋਣ ਤਾਂ ਫਿਰ ਮੈਂ ਕਹਾਂ ਹੀ ਨਾ।
ਤੂੰ ਤਾਂ ਮਾਸੀ ਦਿਲ ਜਿਹਾ ਦੁਖੀ ਕਰਤਾ ਸਾਡਾ। ਮੈਂ ਤਾਂ ਇੰਨਾ ਸੋਹਣਾ ਸੂਟ ਲੈ ਕੇ ਆਈ ਤੇਰੇ ਵਾਸਤੇ।
ਨਾ ਭੈਣੇ, ਮੇਰੇ ਤਾਂ ਪਸੰਦ ਨਹੀਂ ਗਾ ਤੇ ਇਹ ਇਹੀ ਸਮਾਨ ਵੀ ਆਪਦਾ।
ਇਹ ਚ ਮਠਿਆਈ ਹੈਗੀ ਆ, ਖੇਸ ਨੇ ਤੁਹਾਡੇ ਭਾਈ ਸੂਟਾਂ ਦਾ।
ਇਹੋ ਜਿਹੀ ਤੁਹਾਡੀ ਮਠਿਆਈ ਹੋਊਗੀ, ਆਏ ਗੜੇ ਬਸ ਉਹੀ ਗੱਲ ਵੀ ਬਿਸਕੁਟ ਚੱਕ ਲਿਆਉਂਦੇ ਹੋ ਤੇ ਮੱਠੀਆਂ ਚੱਕ ਲਿਆਉਂਦੇ।
ਮਾਸੀ, ਮੈਂ ਤੈਨੂੰ ਤੇਰੇ ਨਾਲ ਲੜਨਾ ਨਹੀਂ ਚਾਹੁੰਦੀ। ਤੂੰ ਉਹਦੇ ਵੀ ਕਿਹਾ, ਕਹਿੰਦੀ ਭਈ ਮੱਠੀਆਂ ਚੱਕ ਲਿਆਉਂਦੇ ਹੋਗੇ, ਕਹਿੰਦੀ ਆਟਾ ਸਾਡੇ ਘਰੇ ਬਥੇਰਾ ਗਾ। ਵੀ ਐ ਨਹੀਂ ਹੁੰਦਾ ਮਾਸੀ, ਕੋਈ ਦੇਣ ਲੈਣ ਦੇ ਅਗਲਾ ਨਹੀਂ ਛੋਟਾ ਹੁੰਦਾ, ਦੇਣ ਲੈਣ ਦਾ ਵੀ ਖਰਚਾ ਹੋ ਜਾਊਗਾ ਤੇ ਕੋਈ ਲੈਣ ਵਾਲਾ ਭੁੱਖਾ ਨਹੀਂ ਹੁੰਦਾ। ਇਹਦਾ ਮੋਹ ਪਿਆਰ ਦੀਆਂ ਤੰਦਾਂ ਹੁੰਦੀਆਂ ਨੇ।
ਭੁੱਖਾ ਤਾਂ ਨਹੀਂ ਹੁੰਦਾ ਤੇ ਫਿਰ
ਨਾਲੇ ਬੇਬੇ ਨੂੰ ਆਉਣਾ ਚਾਹੀਦਾ ਵੀ ਇਹਦੇ ਵੀ ਕੁੜੀ ਹੈਗੀ ਐ, ਜੇ ਉਹਦੀ ਸੱਸ ਉਹ ਤੇਰੇ ਨਾਲ ਐਂ ਕਰਿਆ ਕਰੇ ਫੇਰ ਤੈਨੂੰ ਕਿਵੇਂ ਲੱਗੂਗਾ? ਤੂੰ ਵੀ ਇੱਕ ਧੀ ਦੀ ਮਾਂ ਗੀ।
ਇੱਥੇ ਕੱਟ ਓਏ, ਕੱਟੀ ਕੱਟੀ।
ਬੇਬੇ, ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ, ਜੇ ਤੇਰੇ ਇੱਕ ਕੁੜੀ ਹੁੰਦੀ ਨਾ ਤੈਨੂੰ ਫੇਰ ਪਤਾ ਲੱਗਦਾ।
ਕੁੜੇ ਐਂ ਤਾਂ ਹੁਣ ਮੈਨੂੰ ਪਤਾ ਹੀ ਹੈਗਾ, ਹੁਣ ਜਦੋਂ ਆਂਢ ਗੁਆਂਢ ਚ ਅਗਲਾ ਉਹ ਕਰਦਾ ਹੈਗਾ, ਸਾਰੀਆਂ ਦੀਆਂ ਨੂੰਹਾਂ ਦੀਆਂ ਆਉਂਦੀਆਂ ਨਾਲ, ਉਹੀ ਗੱਲ ਵੀ ਖੋਆ ਕੱਢ ਕੇ ਲੈ ਕੇ ਜਾਂਦਾ ਅਗਲਾ, ਖੋਆ ਤਾਂ ਘਰੇ ਆਇਆ ਨੀ ਤੇਰੇ ਪੇਕਿਆਂ ਦਾ।
ਮਾਸੀ, ਹੁਣ ਸਾਡੇ ਜਦੋਂ ਮੱਝਾਂ ਹੀ ਰੱਖਦੇ ਅਸੀਂ ਹੁਣ।
ਪਹਿਲਾਂ ਜਦੋਂ ਰੱਖਦੇ ਸੀ ਉਦੋਂ ਕਿਹੜਾ ਤੁਸੀਂ ਪੀਪਾ ਭਰ ਕੇ ਦੇ ਜਾਂਦੇ ਸੀ?
ਖੋਆ ਦੇ ਕੇ ਤਾਂ ਜਾਂਦੇ ਰਹੇ ਮਾਸੀ। ਖੋਆ ਕਿਹੜਾ ਤੂੰ ਪਸੰਦ ਕਰਦੀ ਸੀਗੀ?
ਕੋਈ ਦੇ ਕੇ ਨਹੀਂ ਜਾਂਦੇ ਸੀ।
ਪਸੰਦ ਹੀ ਨਹੀਂ ਕਰਦੀ ਜਦੋਂ ਤੂੰ ਸਾਡੇ ਹੁੰਦੇ ਨਹੀਂ ਮਾਸੀ, ਤੂੰ ਜਦੋਂ ਬੋਲਣੋਂ ਹਟਦੀ ਆ, ਤੁਸੀਂ ਮਗਰੋਂ ਕਿਵੇਂ ਕੱਟਦੀਆਂ ਹੋਵੋਗੀਆਂ।
ਮਾਸੀ ਪਤਾ ਮੈਂ ਤੈਨੂੰ ਗੱਲ ਇੱਕ ਐਂਡ ਤੇ ਦੱਸਾਂ, ਜਿਹਦੇ ਧੀਆਂ ਹੁੰਦੀਆਂ ਉਹਨੂੰ ਪਤਾ ਹੁੰਦਾ ਹੈਗਾ। ਆਪਾਂ ਤਾਂ ਇੱਕ ਜ਼ਬਾਨ ਹੀ ਹਿਲਾਉਣੀ ਹੁੰਦੀ ਹੈਗੀ।
ਸਹੀ ਗੱਲ। ਬੇਬੇ, ਰੱਬ ਨੇ ਤੈਨੂੰ ਇੱਕ ਧੀ ਤਾਂ ਦੇਣੀ ਸੀ, ਤੈਨੂੰ ਫੇਰ ਪਤਾ ਲੱਗਦਾ ਮਾਂ ਪਿਓ ਤੇ
ਹੈ
ਕੁੜੇ ਐਂ ਤਾਂ ਪਤਾ ਨੀ ਤਾਂ ਕੀ ਸੀ।
ਕੀ ਬੀਤਦੀ ਆ।
ਚੱਲ ਭਾਈ,
ਤੈਨੂੰ ਪਤਾ ਨਹੀਂ ਹੈਗਾ ਧੀਆਂ ਦੇ ਮਾਂ-ਬਾਪ ਬਾਰੇ ਵੀ ਉਹਨਾਂ ਵਿਚਾਰੇ ਕਿਹੜੇ ਹਾਲਾਂ ਨਾਲ ਆਉਂਦੇ ਆ।
ਇੰਨਾ ਕੁ ਤਾਂ ਹੁਣ ਪਤਾ ਹੀ ਹੈਗਾ, ਪਰ ਆਏ ਆ ਸੀਗਾ
ਗੱਲ ਤਾਂ ਸਹੀ ਹੈ ਮਾਸੀ, ਹੁਣ ਧੀਆਂ ਦਾ ਦੁੱਖ ਧੀਆਂ ਵਾਲਿਆਂ ਨੂੰ ਹੀ ਪਤਾ ਹੁੰਦਾ। ਜਦੋਂ ਕੁੜੀ ਨੇ ਫੋਨ ਕਰਤਾ, ਅਸੀਂ ਤਾਂ ਆਉਂਦੇ ਆਪ ਤੋਂ ਹੀ ਸੀ ਪਹਿਲੀ। ਜਦੋਂ ਹੁਣ ਅਮਨ ਨੇ ਫੋਨ ਕਰਤਾ, ਬੜਾ ਦਿਲ ਜਿਹਾ ਦੁਖੀ ਹੋਇਆ ਸੁਣ ਕੇ, ਕਿੱਥੇ ਅਸੀਂ ਚਾਈ ਚਾਈ ਆਉਂਦੇ ਸੀ। ਅਮਨ ਕਹਿੰਦੀ ਮੈਨੂੰ ਸੱਸ ਮੇਰੀ ਐਂ ਕਹੀ ਜਾਂਦੀ ਹੈ ਵੀ ਮੱਠੀਆਂ ਚੱਕ ਲਿਆਉਂਦੇ ਨੇ। ਹੋਰ ਮਾਸੀ ਕੀ ਲੈ ਕੇ ਆਈਏ ਦੱਸ? ਹੁਣ ਬਿਸਕੁਟ ਵੀ ਆਟੇ ਦੀ ਬਣਦੇ ਆ ਫਿਰ।
ਨੀ ਭਾਈ, ਮੈਨੂੰ ਵੀ ਫਿਰ ਐਂ ਹੋ ਗਿਆ, ਮੈਨੂੰ ਵੀ ਐਂ ਹੋ ਗਿਆ, ਮੈਂ ਕਿਹਾ ਆਂਢ ਗੁਆਂਢ ਸਾਰੇ ਦੇ ਗਏ ਦੀਵਾਲੀ
ਆਂਢ ਗੁਆਂਢ ਪਿੱਛੇ ਨਹੀਂ ਲੱਗੀ ਜਾਂਦਾ ਮਾਸੀ। ਦੀਵਾਲੀ ਤਾਂ ਇੱਕ ਦਿਨ ਅੱਗਾ ਇੱਕ ਦਿਨ ਪਿੱਛੇ ਆਉਣਾ ਹੀ ਸੀ ਦੀਵਾਲੀ ਲੈ ਕੇ। ਸਾਡਾ ਨਹੀਂ ਜੀ ਕਰਦਾ, ਅਸੀਂ ਅੱਗੇ ਆਉਂਦੇ ਨਹੀਂ ਦੀਵਾਲੀ ਲੈ ਕੇ? ਦੀਵਾਲੀ ਲੈ ਕੇ ਤਾਂ ਅਸੀਂ ਆਉਣਾ ਹੀ ਸੀਗਾ। ਸਾਨੂੰ ਵੀ ਪਤਾ ਸੀ ਸਾਡੀ ਕੁੜੀ ਝਾਕਦੀ ਹੈ, ਸਭ ਦੇ ਸੰਧਾਰੇ ਬਾਗੇ ਹੋਣਗੇ।
ਆਏਂ ਤਾਂ ਭਾਈ ਆਉਂਦੇ ਹੋ,
ਅਸੀਂ ਤਾਂ ਘੰਟਾ ਪਹਿਲਾਂ, ਇੱਕ ਦਿਨ ਪਹਿਲਾਂ ਹੀ ਆਉਣਾ ਲੋਕਾਂ ਨਾਲੋਂ, ਮਗਰੋਂ ਨਹੀਂ ਆਉਂਦੇ।
ਆਉਂਦੇ ਤਾਂ ਹੈਗੇ ਹੋ।
ਹੁਣ ਵੀ ਕੱਲਾ ਜਾਣਾਗਾ।
ਹਾਂ, ਐਂ ਤਾਂ ਚੱਲ
ਤੁਸੀਂ ਐਂ ਦੇਖੋ, ਹੁਣ ਸਾਰਾ ਕੰਮ ਛੱਡ ਕੇ ਤੁਰੇ ਆ ਅਸੀਂ ਵੀ ਐ ਨਹੀਂ ਪਤਾ ਆਥਣ ਨੂੰ ਤੁਸੀਂ ਕੀ ਕਲੇਸ਼ ਪਾ ਕੇ ਬਹਿ ਜਾਓਗੇ।
ਚੱਲ ਭਾਈ ਫਿਰ ਹੁਣ ਮੈਂ ਵੀ ਕੀ ਕਰ ਸਕਦੀ ਹਾਂ।
ਚੱਲੀਏ ਫਿਰ?
ਹੋਰ
ਚੱਲ ਕੋਈ ਨਾ, ਬਹਿ ਜਾਓ।
ਤੁਸੀਂ ਆ ਮੈਨੂੰ ਪੈਸੇ
ਭਾਬੀ,
ਨਹੀਂ
ਦੇ ਦਿੰਦੇ।
ਰੋਟੀ
ਆ ਬੈਠੋ, ਚਾਹ ਪਾਣੀ
ਨਾ ਨਾ ਬਾਈ, ਕਾਸੇ
ਖਾ ਕੇ ਵਗ
ਪੀ ਕੇ ਜਾਇਓ।
ਦੀ ਲੋੜ ਨਹੀਂ ਸਾਨੂੰ।
ਜਾਂ ਲਿਆ, ਖੜੀ ਹੋ, ਚਾਹ ਚੂ ਕਰ।
ਨਾ ਨਾ, ਬਸ ਬਸ, ਕਾਸੇ ਨਾ ਮਾਸੀ।
ਚੱਲ ਕੋਈ ਨੀ ਭਾਈ, ਫਿਰ ਮੈਨੂੰ ਹੁਣ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਚਾਹ ਪਾਣੀ ਪੀਓ, ਚੱਲ ਕੋਈ ਨੀ।
ਨਾ ਨਾ, ਕੋਈ ਨਾ ਮਾਸੀ,
ਮੈਂ ਵੀ ਤੁਹਾਨੂੰ ਕੁਛ ਜ਼ਿਆਦਾ ਹੀ ਬੋਲ ਪਈ, ਬਸ
ਆ ਲੈ ਹੁਣ
ਕੋਈ
ਮੇਰਾ ਵੀ ਬਲੱਡ
ਬਸ ਬਾਈ,
ਗੱਲ ਨਹੀਂ।
ਰੱਖ
ਵਧਿਆ ਪਿਆ ਸੀਗਾ।
ਬਸ ਬਾਈ, ਪੈਸੇ।
ਲੈ ਕੋਲੇ ਰੱਖ ਲੈ।
ਨਹੀਂ ਆ ਜਾ ਮਨ ਹੋ ਖੜੀ, ਲਿਆ ਚਾਹ ਪਾਣੀ ਕਰ ਜਾ ਲਿਆ।
ਕੋਈ ਨਾ ਮਾਸੀ, ਹੁਣ ਚਾਹ ਨੂੰ ਤਾਂ ਕੀ ਆ।
ਬਸ ਪਤਾ ਕੀ ਹੈ, ਮੈਂ ਤੈਨੂੰ ਇੱਕ ਤੇ ਰਾਏ ਦੇ ਦੇਣਾ ਅੱਗੇ ਤੋਂ, ਕੱਲਾ ਇਹ ਨਹੀਂ ਹੁੰਦਾ ਹੈਗਾ, ਕੱਲਾ ਆਪਾਂ ਆਹ ਚੀਜ਼ਾਂ ਨਾਲ ਵਰਤਣਾ ਰਿਸ਼ਤੇਦਾਰ ਨਾਲ। ਆ ਜਿਹੜੀ ਜ਼ਬਾਨ ਹੈ ਨਾ, ਇਹਨੂੰ ਕਹਿੰਦੇ ਗਧੇ ਚੜ੍ਹਾ ਤੇ ਭਲਾ ਘੋੜੇ ਚੜ੍ਹਾ ਵਾਲਾ, ਹਨਾ? ਤੇ ਤੁਸੀਂ ਜੇ ਸਾਡਾ ਸਤਿਕਾਰ ਕਰੋਗੇ, ਅਸੀਂ ਤੁਹਾਡਾ ਸਤਿਕਾਰ ਫਿਰ ਕਰਾਂਗੇ, ਜਾਂ ਅਸੀਂ ਤੁਹਾਡਾ ਸਤਿਕਾਰ ਕਰਾਂਗੇ, ਤੁਸੀਂ ਸਾਡਾ ਕਰੋਗੇ, ਹਨਾ?
ਹਾਂ। ਹਾਂ।
ਧੀਆਂ ਵਾਲੇ ਜਾਣ ਸਕਦੇ ਦੁੱਖ ਨੂੰ, ਹੋਰ ਨਹੀਂ ਕੋਈ ਜਾਣ ਸਕਦਾ ਜਿਹਦੇ ਧੀਆਂ ਆਈਆਂ।
ਹਾਂ।
ਅੱਜ ਅਸੀਂ ਤੁਸੀਂ ਇੱਕ ਫੋਨ ਕੀਤਾ ਭੈਣ ਨੇ, ਉਹਦੀ ਅਸੀਂ ਭੱਜੇ, ਅਸੀਂ ਕਿ ਫੜਾ ਕੇ ਕੱਲ ਨੂੰ ਕੋਈ ਵੀ ਨਾ ਕੋਈ ਵੱਡਾ ਕਲੇਸ਼ ਨਾ ਕਰਕੇ ਬਹਿ ਜਾਣ।
ਨਹੀਂ ਭਾਈ, ਕੋਈ ਨੀ, ਹੁਣ ਮੈਨੂੰ ਵੀ ਅਹਿਸਾਸ ਹੋ ਗਿਆ ਤੇ ਚੱਲ ਕੋਈ ਨੀ, ਤੁਸੀਂ ਗੁੱਸੇ ਨਾ ਹੋ, ਤੇ ਮੈਨੂੰ ਵੀ ਆਪਦੀ ਗਲਤੀ ਤੇ ਅਹਿਸਾਸ ਹੋ ਗਿਆ ਮੇਰੀ ਵੀ, ਮੈਂ ਵੀ ਆਪਦੀ ਨੂੰਹ ਨੂੰ ਧੀ ਬਣਾ ਕੇ ਰੱਖੂੰਗਾ, ਇਸ ਤੋਂ ਬਾਅਦ ਨਹੀਂ ਮੈਂ ਉਹਨੂੰ ਤੰਗ ਕਰਦੀ।